ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Jagdeep dairy farm ਤੇ ਬਹੁਤ ਬਹੁਤ welcome ਆ। ਤੇ ਅੱਜ ਅਸੀਂ ਫੇਰ ਪਹੁੰਚ ਚੁੱਕੇ ਆ ਫਾਰਮ ਤੇ ਝੋਟੀਆਂ ਦਾ ਲੋਟ ਲੈ ਕੇ। ਤੇ ਜਿਹੜੀਆਂ ਆਪਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ, ਬਿਲਕੁਲ ਟੌਪ ਕਲਾਸ ਝੋਟੀਆਂ ਦਿਖਾਉਣੀਆਂ, ਬਿਲਕੁਲ ਸੂਈਆਂ ਸਵਾਈਆਂ, ਤੇ ਇੱਕ ਤੁਹਾਨੂੰ ਲਾਸਟ ਤੇ ਵੈੜ ਦਿਖਾ ਲਾਂਗੇ। ਤੇ ਜਿਹੜੀਆਂ ਝੋਟੀਆਂ ਦਿਖਾਉਣੀਆਂ ਨੇ 15 ਤੋਂ 20 ਪਲੱਸ ਤੱਕ ਝੋਟੀਆਂ ਨੇ। ਤੇ ਬਾਕੀ ਜਗਦੀਪ ਭਾਜੀ ਨਾਲ ਕਰਦੇ ਆ ਗੱਲਬਾਤ ਤੇ ਲੈਂਦੇ ਆ ਡਿਟੇਲ ਕੱਲੀ ਕੱਲੀ ਝੋਟੀ ਦੀ। ਤੇ ਕਰਦੇ ਆ ਬਾਈ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵਧੀਆ। ਹੋਰ ਬਾਈ ਜੀ?
ਬਾਕੀ ਸਭ ਤੋਂ Jagdeep dairy farm ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਸਾਨੂੰ ਇੰਨਾ ਵੀਰ ਮਾਣ ਤੇ ਪਿਆਰ ਬਖਸ਼ਿਆ।
ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਤੇ ਬਾਕੀ ਇਸ ਕਰਕੇ ਲੇਟ ਹੋ ਗਏ ਵੀ ਆਪਾਂ ਲਗਾਤਾਰ ਹੀ ਮਤਲਬ ਵੀ ਆਪਾਂ ਗੁਜਰਾਤ ਨੂੰ ਗਾਵਾਂ ਭਰਦੇ ਰਹੇ, ਤੇ ਇਸ ਕਰਕੇ ਥੋੜਾ ਜਿਹਾ ਮੱਝਾਂ ਦੀ ਵੀਡੀਓ ਪਾਉਣ ਨੂੰ ਆਪਾਂ ਲੇਟ ਹੋ ਗਏ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਤੇ ਆਪਣੇ ਕੋਲ ਅੱਜ ਝੋਟੀਆਂ ਪਰਮਾਤਮਾ ਦੀ ਘੜੀ ਦੇ ਵਿੱਚ 6 7 7 ਝੋਟੀਆਂ ਖੜੀਆਂ ਦੀਆਂ।
ਹਾਂਜੀ ਬਾਈ ਜੀ।
ਝੋਟੀਆਂ ਦੇ ਆਪਣੇ ਕੋਲ 10 11 ਆ, ਬਾਕੀ ਉਹ ਤਿੰਨ ਚਾਰ ਜਿਹੜੀਆਂ ਲਈ ਮਤਲਬ ਥੱਕੇ ਟੁੱਟੀਆਂ ਬਾਅਦ ਚ ਵੀਡੀਓ ਚ ਲਵਾਂਗੇ ਆਪਾਂ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਝੋਟੀਆਂ ਘੱਟੋ ਘੱਟ ਮਾਰੇ 6 ਪਾਵਾਂਗੇ ਵੀਡੀਓ ਦੇ ਵਿੱਚ ਦੀਆਂ।
ਅੱਛਾ, 6 ਝੋਟੀਆਂ।
6 ਪਾਵਾਂਗੇ ਵੀਡੀਓ ਦੇ ਵਿੱਚ।
ਤੇ ਜਿਹੜੀਆਂ ਆਪਾਂ 6 ਝੋਟੀਆਂ ਦਿਖਾਉਣੀਆਂ ਨੇ, ਬਿਲਕੁਲ ਸੂਈਆਂ ਸਵਾਈਆਂ।
ਇਹ ਬਈ ਦੋ ਤੇ ਬਈ ਗੱਬਣਾ ਦੀਆਂ ਤੇ ਬਾਕੀ ਚਾਰ ਜਿਹੜੀਆਂ ਬਈ ਸੂਈਆਂ ਸਵਾਈਆਂ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ। ਅੱਛਾ ਜੀ।
ਹਾਂਜੀ ਹਾਂਜੀ ਵੀਰੇ।
ਤੇ ਹੋਰ ਬਾਈ ਜੀ ਫਿਰ?
ਵਧੀਆ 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 ਵੀਰ ਜੀ।
ਤੇ ਗੁਜਰਾਤ ਦਾ ਕਿਵੇਂ ਰਿਹਾ ਫਿਰ?
ਗਿਆ ਤਾਂ ਵਧੀਆ ਚੱਕਰ ਰਿਹਾ ਵੀਰ ਜੀ ਦੀਆਂ।
ਅੱਛਾ ਅੱਛਾ ਜੀ।
ਤੇ ਬਾਕੀ ਪ੍ਰਮਾਤਮਾ ਦੀ ਘੜੀ ਨੂੰ ਚਲੋ ਦੋ ਪਾਸੇ ਚੱਲਦਾ ਰਹੂ ਕੰਮ ਦੀਆਂ। ਤੇ ਬਾਕੀ ਬੜੇ ਵੀਰਾਂ ਦੇ ਫੋਨ ਆਉਂਦੇ ਝੋਟੀਆਂ ਬਾਰੇ ਦੀਆਂ, ਤੇ ਇਹ ਕਰਕੇ ਫਿਰ ਮਤਲਬ ਜੇ ਕਿਸੇ ਨੂੰ ਫੇਰਾ ਪੈਂਦਾ ਇਹਦੀ ਅਸੀਂ ਕਿਹਾ ਵੀ ਨਾਲ ਹੀ ਆਪਾਂ ਗਾਵਾਂ ਦਾ ਕੰਮ ਚਾਲੂ ਰੱਖਾਂਗੇ ਤੇ ਨਾਲ ਹੀ ਮਤਲਬ ਝੋਟੀਆਂ ਦਾ ਕੰਮ ਚਾਲੂ ਰੱਖਣਾ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਝੋਟੀਆਂ ਦਾ ਦੋਵੇਂ ਕੰਮ ਚੱਲਣਗੇ।
ਹਾਂਜੀ ਹਾਂਜੀ ਵੀਰ ਜੀ।
ਹੋਰ ਬਾਈ ਜੀ?
ਬਾਹ ਠੀਕ ਠਾਕ ਠੀਕ ਠਾਕ ਵੀਰ ਜੀ।
ਤੇ ਕਿੱਧਰੋਂ ਕਰੀਏ ਸ਼ੁਰੂ ਅੱਜ ਫਿਰ?
ਜਿਹੜੇ ਪਾਸੇ ਪਾਸੇ ਕਰ ਲਓ ਭਾਜੀ ਜਿਹੜੀ ਗੱਲ ਕਰਨੀ ਹੈ।
ਅੱਜ ਫਿਰ ਹੀਰੇ ਖੜੇ ਨੇ ਹੈਂ।
ਹਾਂਜੀ, ਇਹ ਗੱਬਣ ਝੋਟੀ ਭਾਜੀ, ਦੂਜਾ ਦੰਦੋਂ 6 ਦੰਦ ਆ, ਦੂਜਾ ਦਾ ਦੂਜਾ ਸੂਆ ਭਾਜੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ। ਦੂਜਾ ਸੂਆ ਆ ਗਿਆ ਤੇ ਗੱਭਣ ਆ ਝੋਟੀ
ਹਾਂ, ਤੇ ਗੱਬਣ ਪਈ ਐ 29 ਦੀ ਆ ਭਾਜੀ, ਪਿਓਰ ਐ ਜੈਡ ਬਲੈਕ ਜਾਮਨੂ ਵਰਗੀ ਭਾਜੀ।
ਲਓ ਜੀ, ਜੈਡ ਬਲੈਕ ਆ ਗਈ M29।
ਹਾਂਜੀ ਹਾਂਜੀ ਜੀ।
ਤੇ ਬਾਕੀ ਅਡਰ ਉਡਰ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ।
ਮੈਂ ਨਾ ਐ ਵਧੀਆ ਆਰਡਰ ਦੀ ਆ, ਬਿਊਟੀ ਪਾਰਲਰ ਐ ਸਭ ਕੁਝ ਸੋਹਣਾ ਆ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਮੇਰਾ ਵੀਰ ਐਨ ਬਿਲਕੁਲ ਓਕੇ ਆ।
ਮੈਂ ਜਿੰਨੀ ਵੀ ਹੈਗੀ ਵੀਰੇ ਚੈਂਪੀਅਨ ਹੈ ਝੋਟੀ ਜਿਹੜੀ ਗੱਲ ਕਰਨ ਵਾਲੀ ਦੀਆਂ।
ਤੇ ਪਿੱਠ ਪੁੜਾ ਵੀ ਬਹੁਤ ਚੰਗਾ ਬਾਈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਫਿਰ ਉਹ ਗੱਲ ਆ ਗਈ ਬਾਈ, ਫਿਰ 3-3 ਫੁੱਟ ਚੌੜੀਆਂ ਫਿਰ ਮਤਲਬ ਜਿੱਧਰਲੇ ਪਾਸੇ ਹੋ ਜੀ।
ਮੈਂ ਨਾ ਆਪਾਂ ਨੂੰ ਬਾਈ ਇਹੋ ਹੀ ਮਨ 'ਚ ਸ਼ੌਂਕ ਭਾਵੇਂ 2-4 ਦਿਨ ਲੇਟ ਵੀ ਮਤਲਬ ਵੀਡੀਓ ਪਾਵਾਂਗੇ, ਤੇ ਆਪਣੀ ਦੇ ਮਨ ਦੀ ਇਹੋ ਇੱਛਾ ਵੀ ਝੋਟੀ ਮੰਨ ਲਾ ਮਾੜੀ ਝੋਟੀ ਪਾਉਣ ਨੂੰ ਬਾਈ ਨਹੀਂ ਜੀ ਕਰਦਾ, ਆਪਾਂ ਜਿੰਨੀ ਵੀ ਪਾਉਣੀ ਵਧੀਆ ਕੁਆਲਿਟੀ ਵਾਲੀ ਝੋਟੀ ਪਾਉਣ ਨੂੰ ਜੀ ਕਰਦਾ ਦੁਨੀਆ।
ਹਾਂਜੀ। ਨਹੀਂ ਕਰਦਾ। M29 ਆ ਗਈ।
ਹਾਂਜੀ ਹਾਂਜੀ ਵੀਰੇ।
ਤੇ ਸੂਣ ਦੇ ਵਿੱਚ ਇੱਕ ਹਫ਼ਤਾ ਕੱਚੀ ਆ।
ਹਾਂ, ਹਫ਼ਤਾ ਕੁ ਲੈ ਜੂ ਸ਼ਾਇਦ, ਵੇਖੋ ਗਰਮੀ ਦਾ ਮੌਸਮ, 2-4 ਦਿਨ ਪਹਿਲਾਂ ਵੀ ਸੂ ਸਕਦੀ ਜਿਹੜੀ ਗੱਲ ਹੈ।
ਮਤਲਬ ਜੇ ਹਫ਼ਤਾ ਕੱਢ ਗਈ ਬਾਈ ਫਿਰ ਤੁਰਨਾ ਵੀ ਔਖਾ ਹੋ ਜੂ।
ਮੈਂ ਨਾ ਐਚ ਐਫ ਗਾਈਆਂ ਨੂੰ ਵੀਰ ਲੇਵੇ ਲੱਗਣਗੇ ਜਿਹੜੀ ਗੱਲ ਕਰਨ ਵਾਲੀ ਦੁਨੀਆ।
ਬਾਕੀ ਥਾਂ ਥੂੰ ਦੀ ਕੁਆਲਿਟੀ ਬਿਲਕੁਲ ਨੋਕ ਵਾਲਾ ਥਾਂ ਜਿਹਨੂੰ ਕਹਿੰਦੇ।
ਐ ਸਭ ਤੋਂ ਸੋਹਣਾ ਹੈ ਵੀਰ ਜੀ, ਖੋਲਿਓ ਵੀਰ ਜੀ ਮਾੜੀ ਜਿਹੜੀ ਆ।
ਤੇ ਬਾਈ ਫਿਰ ਇਹਦਾ ਦੁੱਧ ਦਾ ਰਿਕਾਰਡ ਕੀ ਆ ਪਹਿਲੇ ਸੂਏ ਦਾ?
ਦੁੱਧ ਵੀਰ ਪਲੂਨ ਨੇ ਇਹਨੇ 15-16 ਕਿਲੋ ਦੁੱਧ ਕੱਢ ਕੇ ਆਈ ਝੋਟੀ ਦੀਆਂ, ਤੇ 20 ਕਿਲੋ ਝੋਟੀ ਨਾਪੂਗੀ ਵੀਰ ਦੁੱਧ ਜਿਹੜੀ ਗੱਲ ਕਰਨ ਵਾਲੀ ਹੈ।
ਅੱਛਾ ਜੀ। ਅੱਛਾ ਜੀ, 20 ਕਿਲੋ ਨਾਪੇਗੀ।
ਹਾਂਜੀ ਹਾਂਜੀ ਵੀਰ।
ਤੇ ਬਾਕੀ ਜੇ ਆਪਾਂ ਅਡਰ ਦੀ ਗੱਲ ਕਰ ਲਈਏ, ਅਡਰ ਥਣ ਨੋਕ ਵਾਲਾ।
ਹਾਂਜੀ ਜੀ।
ਤੇ ਮਤਲਬ ਥਣ ਥੁਣ ਦੀ ਕੁਆਲਿਟੀ ਬਿਲਕੁਲ ਐ ਓਕੇ, ਬਿਲਕੁਲ ਨੋਕ ਵਾਲਾ ਥਣ ਆ ਗਿਆ।
ਮੈਂ ਨਾ ਜਾਮਨ ਵਰਗੀ ਹੈ ਵੀਰੇ, ਜਿੰਨੀ ਵੀ ਹੈਗੀ ਜਿਹੜੀ ਗੱਲ ਕਰਨ ਵਾਲੀ ਦੀ ਆ।
ਹਾਂਜੀ ਹਾਂਜੀ, ਬਾਕੀ ਪਿੱਠ ਪੂਰਾ ਬਹੁਤ ਚੰਗਾ ਵਾ ਤੇ ਬਿਲਕੁਲ ਜੈਡ ਬਲੈਕ M29 ਦੀ।
ਹਾਂਜੀ ਹਾਂਜੀ ਵੀਰੇ। ਬਾਕੀ ਕੁਆਲਿਟੀ ਦੀ, ਨਸਲ ਦਾ ਵੀਰ ਕੋਈ ਮੁੱਲ ਨਹੀਂ ਹੁੰਦਾ ਜਿਹੜੀ ਗੱਲ ਕਰਨ ਵਾਲੀ ਦੀ ਆ।
ਹਾਂਜੀ ਜੀ, ਬਾਕੀ ਫੇਸ ਫੂਸ ਦਿਖਾ ਦੇ ਮੇਰਾ ਵੀਰ, ਬਿਲਕੁਲ ਐ ਓਕੇ ਜੈਡ ਬਲੈਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਹੜੀ ਗੱਲ ਕਰਦੀ ਹੈ ਪਿੱਠ ਪੂੜੇ ਦੀ, ਪਿੱਠ ਪੂੜਾ ਵੀ ਬਿਲਕੁਲ ਐ ਉਹ ਚੰਗ ਜਦ ਚਮੜੀ ਮਤਲਬ ਬਿਲਕੁਲ ਐ ਪਤਲੀ ਚਮੜੀ ਦੀ ਆ।
ਮੈਂ ਨਾ ਵੀ ਜਿੱਦਾਂ ਵਰਕ ਹੁੰਦੀ, ਵਰਕ ਵਰਗੀ ਹੈ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ, ਤੇ ਐਤਕਾਂ ਫਿਰ ਜਗਦੀਪ ਜੀ ਦੁੱਧ ਕਿੰਨਾ ਚਵਾ ਜਾਏਗੀ?
ਹਾਂਜੀ ਜੀ। ਦੁੱਧ ਵੇਖੋ ਪ੍ਰਮਾਤਮਾ ਦੀ ਕਰੀ, ਪਹਿਲੇ ਪਲੂਨ ਨੇ 15 ਪਲੱਸ ਚਲਵਾਇਆ ਦੇਣੀਆਂ ਤੇ ਯਾਰ ਕਿ ਮਤਲਬ 18 ਲਾ ਲਓ, 20 ਲਾ ਲਓ, ਇਹ ਆਪਣੀ ਸੇਵਾ ਤੇ ਡਿਪੈਂਡ ਹੈ।
ਹਾਂਜੀ,
ਝੋਟੀ ਬਾਈ ਦੁੱਧ ਵਾਲੀ ਹੈ ਜਿਹੜੀ ਗੱਲ ਕਰਨੀ ਆ।
ਦੁੱਧ ਵਾਲੀ ਝੋਟੀ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ
ਬਾਕੀ ਮੇਨ ਗੱਲ ਹੈ ਜਿਹੜੀ ਪਿੱਠ ਪੁੜੇ ਦੀ, ਬਿਲਕੁਲ ਐ ਜੇ ਅਡਰ ਦੀ ਗੱਲ ਕਰੀਏ ਬਿਲਕੁਲ ਫਿਟਿੰਗ ਵਾਲਾ ਤੇ ਬਟਨਾਂ ਵਾਲਾ ਚੱਡਾ ਆ ਗਿਆ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਦਿਖਾ ਦੇ ਇੱਕ ਵਾਰੀ ਮੇਰਾ ਵੀਰ, ਅਡਰ ਦਿਖਾ ਦੇ ਇੱਕ ਵਾਰੀ ਫਿਰ, ਚਾਰ ਚਫੇਰੇ ਐ ਘੁਮਾ ਦੇ ਮੇਰਾ ਵੀਰ, ਐ ਗਾੜ ਪਛਾੜ ਦੀ ਬਰਾਬਰ ਆ।
ਹਾਂਜੀ ਹਾਂਜੀ ਵੀਰੇ। ਮੈਂ ਨਾ ਜਿੱਦਾਂ ਵੀਰੇ ਸੋਹਣੀ ਹੈ ਲੇਵੇ ਲੂਵੇ ਦੀ ਜਿਹੜੀ ਗੱਲ ਕਰਨ ਵਾਲੀ ਆ, ਐ ਫਿਟਿੰਗ ਵਾਲਾ ਲੇਵਾ।
ਹਾਂਜੀ, ਬਾਕੀ ਇਹ ਵੀ ਥੋੜਾ ਕੈਮਰੇ ਤੋਂ ਡਰਦੀ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਜੇ ਜਗਦੀਪ ਜੀ ਗੱਲ ਕਰੀਏ ਆਪਾਂ ਮੁੱਲ ਦੀ।
ਮੁੱਲ ਤੇ ਭਾਜੀ ਵੇਖੋ ਝੋਟੀ ਦੀ, ਮਤਲਬ ਵੀ ਅੱਜ ਤੋਂ ਪਹਿਲਾਂ ਜੇ ਮਤਲਬ ਗੱਲ ਕਰੀਏ ਕੋਈ 5-6 ਮਹੀਨੇ ਦੀ, ਇਹਦੇ ਨਾਲ ਦੀ ਝੋਟੀ ਭਾਜੀ ਮਤਲਬ 270 80 ਦੀ ਵਿਕਦੀ ਸੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਜੀ,
ਤੇ ਚਲੋ ਜਿੱਦਾਂ ਦਾ ਬਾਜ਼ਾਰ ਉਦਾਂ ਦਾ ਚੱਲਣਾ ਚਾਹੀਦਾ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਜੀ ਜੀ,
ਤੇ ਇਹ 2,25,000 ਦੀ ਦੇ ਦਾਂਗੇ ਵੀਰੇ ਦੀਆਂ, 2,25,000 ਦੀ ਦੇ ਦਾਂਗੇ ਵੀਰੇ।
2,25,000। ਹੋ ਜੂ ਕੋਈ ਮਾਨਤਾਨ ਬਾਈ?
ਕੋਈ 2000 ਦੇ ਘੱਟ ਕਰ ਦਾਂਗੇ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਮੈਂ ਨਾ 20 ਦੀ ਜਾਂਦੀ ਜੀ ਦੀ।
ਚਲੋ ਦੇ ਦਾਂਗੇ 2,20,000 ਦੀ ਦੇ ਦਾਂਗੇ, ਐ ਸੁਪਰਸਟਾਰ ਝੋਟੀ ਆ ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਲਓ ਜੀ, ਸੁਪਰ ਸਟਾਰ ਆ ਗਈ ਆ।
ਹਾਂਜੀ ਜੀ।
ਇੱਕ ਹੀ ਦਿਖਾ ਦੇ ਮੇਰਾ ਵੀ ਚਾਰ ਚਫੇਰੇ ਘੁਮਾ ਕੇ।
ਹਾਂਜੀ ਜੀ।
2,25,000 ਮੁੱਲ ਆ ਤੇ 5,000 ਛੋੜਿਆ ਤੇ 2,20,000।
ਹਾਂ, 2,20,000 ਦੀ ਦੇ ਦਾਂਗੇ ਵੀਰੇ ਦੀ।
ਤੇ ਬਾਕੀ ਬਿਲਕੁਲ ਐ ਫੇਸ ਫੂਸ ਦਿਖਾ ਦੇ ਮੇਰਾ ਵੀਰ, ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ ਵੀਰੇ ਦੀ। ਐ ਜਾਮਨ ਵਰਗੀ ਵੀਰੇ ਦੀ ਜਿਹੜੀ ਗੱਲ।
ਤੇ ਦੁੱਧ ਵੀ ਚੰਗਾ ਚਵਾ ਜਾਏਗੀ ਬਾਈ ਜੀ ਨੇ, ਤੇ 15 ਤੋਂ ਪਲੱਸ ਦੁੱਧ ਜਿਹੜਾ ਦਿੰਦੀ ਰਹੀ ਹੈ ਪਲੂਣ ਕੱਟੀ ਨੇ, ਤੇ ਹੁਣ ਮਤਲਬ 18-20 ਕਿਲੋ ਬਿਲਕੁਲ ਐ ਚਵਾ ਜਾਏਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
2,20,000।
ਹਾਂਜੀ ਹਾਂਜੀ।
ਅੱਗੇ ਆ ਗਈ ਬਾਈ ਜੀ।
ਅੱਗੇ ਭਾਜੀ ਇਹ ਝੋਟੀ ਸੂਈ ਆ, ਪਰਸੋਂ ਰਾਤ ਦੀ ਸੂਈ ਆ, ਬਿਲਕੁਲ ਗਿੱਲੇ ਨਾੜੂ ਤੇ ਬੱਚਾ ਵੀਰੇ ਦੀਆਂ, ਤੇ ਪਰਸੋਂ ਸੂਈ ਆ।
ਹਾਂਜੀ ਬਾਈ ਜੀ, ਹਾਂਜੀ, ਨਾੜੂ ਦਿਖਾ ਦੇ ਬਾਈ ਜੀ,
ਤੇ ਇਹ ਵੀਰੇ ਝੋਟੀ ਨਾ ਇਹ ਤੇ ਨਾ ਮੇਲਾ ਕਿਤੇ ਹੋਵੇ ਤੇ ਵੀਰ ਮੇਲੇ 'ਚ ਖੜਨ ਵਾਲੀ ਆ ਕੱਟੀ ਤੇ ਜਿਹੜੀ ਗੱਲ ਕਰਨ ਵਾਲੀ ਦੀ ਆ।
ਚੈਂਪੀਅਨ ਜਿਹਨੂੰ ਕਹਿੰਦੇ ਨੇ। ਸਹੀ ਗੱਲ, ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਤੇ ਮੁੱਲ ਨਹੀਂ ਝੋਟੀ ਦਾ ਵੀਰੇ ਕੋਈ ਦਾ ਹੈਗਾ ਜਿਹੜੀ ਗੱਲ ਕਰਨ ਵਾਲੀ ਆ।
ਵੇਖ ਲਾ ਜਗਦੀਪ, ਵੇਖ ਲਾ ਅਡਰ ਦੇਖ ਲਾ ਰਹਿ,
ਜੇ ਮੈਂ ਨਾ ਭਾਜੀ ਆਪਾਂ ਨਾ ਤੇ ਜਦੋਂ ਮਤਲਬ ਇੱਥੋਂ ਘਰੋਂ ਕਈ ਵਾਰੀ ਸ਼ਾਖੀ ਦਾ ਬਈ ਛੋਟੇ ਪਰਤ ਦੀਆਂ ਰਕਮ ਮਈਆਂ ਲਿਆਵਾਂਗੇ, ਤੇ ਜਦੋਂ ਇਹੋ ਜਿਹੀ ਚੀਜ਼ ਗਾੜੀ ਟੱਕਰ ਜਾਂਦੀ ਨਾ ਤੇ ਫੇਰ ਪੈਰ ਨਹੀਂ ਬਾਈ ਪਿੱਛੇ ਪੁੱਟਿਆ ਜਾਂਦਾ ਜਿਹੜੀ ਗੱਲ ਕਰਨ ਵਾਲੀ।
ਨਹੀਂ ਅੱਖ ਠਹਿਰਦੀ, ਨਹੀਂ ਅੱਖ ਠਹਿਰਦੀ।
ਜੇ ਚੰਗੀ ਚੀਜ਼ ਮੰਨ ਲਾ ਗਾੜੀ ਟੱਕਰਦੀ ਨਾ, ਮੈਂ ਨਾ ਮੇਰੇ ਹਿਸਾਬ ਨਾਲ ਵੀਰੇ ਅੱਜ ਦੂਜਾ ਤੀਜੇ ਦਿਨ ਸੂਈ ਨੂੰ ਆ, ਅੱਜ ਵੀ ਮੇਰੇ ਹਿਸਾਬ ਨਾਲ 14-15 ਕਿਲੋ ਖਾਲੀ ਹੁੰਦੇ ਬੋਲੇ ਨੂੰ ਮਲਾ ਹੱਥ ਲਵਾ ਦੂਗੀ ਭਾਈ ਜਿਹੜੀ ਗੱਲ ਕਰਨ ਵਾਲੀ।
ਲਓ ਜੀ ਵੇਖੋ ਜੀ, ਅਡਰ ਦੀ ਕੁਆਲਿਟੀ ਦੇਖ ਲੈ ਮੇਰਾ ਵੀਰ, ਤੇ ਥਣ ਦੀ ਕੁਆਲਿਟੀ ਦੇਖ ਲੈ ਇੱਕ ਵਾਰੀ ਫੇਰ। ਹਾਂਜੀ, ਅੱਛਾ ਜੀ, 14-15 ਕਿਲੋ ਤੋਂ
ਤੇ ਬਾਕੀ ਇਹ ਨਾ ਹਰਿਆਣੇ ਦੇ ਵਿੱਚ ਪਲੂਣ ਕੱਟੀ ਨਾਲ ਲਾਈਵ ਚਵਾਈ ਸੀ ਭਾਈ ਜਿਹੜੀ ਗੱਲ ਕਰਨ ਵਾਲੀ ਆ, 20 ਕਿਲੋ ਪਲੂਣ ਕੱਟੀ ਨੇ ਦੁੱਧ ਕੱਢਿਆ ਭਾਈ ਜਿਹੜੀ ਗੱਲ ਕਰਨ ਵਾਲੀ।
ਬਾਈ ਜੀ। ਫਿਰ ਜੇ ਕੱਦ ਦੀ ਗੱਲ ਕਰ ਲਈਏ, ਕੱਦ ਵੀ ਫਿਰ ਮੈਂ ਤੁਹਾਡੇ ਆਸ-ਪਾਸ ਮਤਲਬ ਉਧਰੋਂ ਉਧਰੋਂ ਨਹੀਂ ਦੀਦਾ ਬੰਦਾ,
ਹਾਂਜੀ ਜੀ। ਮੈਂ ਨਾ ਭਾਈ ਇਹ ਸੁਪਰਸਟਾਰ ਪੂਰੀ ਮੇਲੇ 'ਚ ਝੋਟੀ ਮੇਲੇ 'ਚ ਪਾਉਣ ਵਾਲੀ ਕੱਟੀ ਆ ਜਿਹੜੀ ਗੱਲ ਕਰਨ ਵਾਲੀ ਆ।
ਬਿਲਕੁਲ ਐ ਫੇਸ ਫੂਸ ਦਿਖਾ ਦੇ ਮੇਰਾ ਵੀਰ, ਸਿੰਘ ਸੁੰਗ ਦੀ ਕੁਆਲਿਟੀ।
ਹਾਂਜੀ ਹਾਂਜੀ।
ਤੇ ਬਾਕੀ ਬੱਗੀ ਵੀ ਖੋਲ ਕੇ ਤੋਰ ਦੇ ਫਿਰ ਤੈਨੂੰ, ਤੋਰ ਕੇ ਕਰੀ ਤੋਰਾ ਤਾਰਾ ਦਿਖਾ ਦੇ।
ਹਾਂਜੀ ਹਾਂਜੀ।
ਬਾਕੀ ਫੇਸਬੁੱਕ ਤੇ ਕਰੀ ਸਿੰਗ ਸੁੰਗ ਦੀ ਕੁਆਲਿਟੀ ਬਿਲਕੁਲ ਜੈਡ ਬਲੈਕ।
ਐ ਜਾਮਨ ਵਰਗੀ ਆ ਵੀ ਜਿੰਨੀ ਵੀ ਹੈਗੀ ਵਧੀਆ ਵੀਰੇ ਦੀ ਆ।
ਹਾਂਜੀ ਹਾਂਜੀ, ਹੀਰਾ ਅੱਜ ਜਿਹੜਾ ਬਾਈ ਜੀ ਚਲੋ ਵੀਡੀਓ ਤੇ 2-4 ਦਿਨ ਲੇਟ ਹੋ ਗਈ ਆ, ਪਰ ਅੱਜ ਤੋਹਫੇ ਜਿਹਨੂੰ ਕਹਿੰਦੇ ਤੋਹਫੇ ਚੱਲਣ ਦੇ ਅੱਜ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਤੇ ਭਾ ਸਾਰੇ ਹੀ,
ਪਾ ਸਾਰੇ ਆਪਣੇ ਕੋਲ ਹੈਗੇ ਵੀਰੇ ਜਿਹੜੀ ਜਿਹੜੀ ਆ।
ਭਾ ਸਾਰੇ ਹੈਗੇ ਨੇ ਆਪਣੇ ਕੋਲ।
ਹਾਂਜੀ ਹਾਂਜੀ।
ਲਓ ਜੀ, ਬਾਕੀ ਅਡਰ ਦੀ ਕੁਆਲਿਟੀ ਜਿਹੜੀ ਹੈਗੀ ਹੈ, ਬਿਲਕੁਲ ਜਿਹਨੂੰ ਫਾੜੀ ਵਾਲਾ ਚੱਡਾ ਕਹਿੰਦੇ ਨੇ। ਤੇ ਬਾਕੀ ਅੱਗੋਂ ਬਾਈ ਜੀ, ਜਗਦੀਪ ਜੀ, ਇਹਦੀ ਗਾੜ ਕਿੰਨੀ ਕੁ ਹੋਏਗੀ ਮਤਲਬ ਆਪਣੀ?
ਗਾੜ ਘੱਟੋ ਘੱਟ ਵੀ ਭਾਈ ਇਹਦੀ 4-5 ਕਿਲੋ ਦੀ ਗਾੜੀ ਹੋਊਗੀ ਝੋਟੀ ਦੀ ਜਿਹੜੀ ਇਹਦੇ 5 ਕਿਲੋ ਦੀ ਗਾੜੀ ਗਾੜੀ ਚੱਲੂਗੀ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਅੱਛਾ ਜੀ, 4-5 ਕਿਲੋ ਦੀ ਗਾੜੀ। ਦੇਖੋ ਜੀ, ਝੋਟੀ ਕੋ ਜਿਹੜਾ ਟਾਈਮੋ ਟਾਈਮ ਤੁਰਨਾ ਵੀ ਔਖਾ ਹੈ।
ਹਾਂਜੀ ਹਾਂਜੀ।
ਦੇਖੋ ਜੀ, ਇੱਕ ਵਾਰੀ ਫਿਰ ਲੰਮੀ ਤੋਰ ਦੇ ਥੋੜੀ ਜਿਹੀ ਯਾਰ ਮੇਰਾ ਵੀਰ, ਲੰਮੀ ਇੱਧਰ ਨੂੰ ਕੱਢ ਦੇ ਮੇਰਾ ਵੀਰ।
ਐਨ ਕੱਢ ਦੇ ਵੀਰੇ, ਲੰਮੀ ਕੱਢ ਦੇ।
ਤੇ ਇਹ ਆ ਵੀ ਥੋੜਾ ਹਾਰ ਸ਼ਿੰਗਾਰ ਕੀਤਾ ਬਾਈ ਨੇ ਉਧਰ ਸੰਗਤ ਸੁੰਗਤ ਦਾ, ਇਹ ਵੀ ਹਾਰ ਸ਼ਿੰਗਾਰ ਥੋੜਾ ਜਿਹਾ ਝੱਟ ਤੁਰਦਿਆਂ ਥੋੜਾ ਜਿਹਾ ਕਰਦੀ ਆ।
ਆ ਥੋੜਾ ਜਿਹਾ ਵੀਰੇ ਫਰਕ ਪੈਂਦਾ ਕਿ ਜ਼ਿਆਦਾਤਰ ਖੁੱਲੀ ਮੈਂ ਰਹਿੰਦੀ, ਜਿਹੜੀ ਗੱਲ ਕਰਨ ਵਾਲੀ ਦੀ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹੜੀ ਅਡਰ ਦੀ ਕੁਆਲਿਟੀ ਹੈ, ਬਿਲਕੁਲ ਐ ਜਿਹਨੂੰ ਫਾੜੀ ਵਾਲਾ ਚੱਡਾ ਕਹਿੰਦੇ ਆ, ਥਣ ਬਿਲਕੁਲ ਨੋਕ ਨੋਕ ਵਾਲਾ ਥਣ।
ਲੈ ਵੀਰੇ,
ਤੇ ਜੀ ਜੇ ਆਪਾਂ ਚਵਾ ਦੀ ਗੱਲ ਕਰੀਏ ਇਹਦੀ,
ਚਵਾ ਦੇ ਵੀਰੇ ਹੱਥ ਨਹੀਂ ਰੱਖਣ ਦਿੰਦੀ ਚੋਣ ਤੇ, ਜਦੋਂ ਨਲਕਾ ਚੱਲਦਾ ਇਦਾਂ ਚੱਲਦੀ ਵੀ ਬਾਹਲੀ ਐ ਚੋਣ ਚਾਣੇ ਇੱਕ ਨੰਬਰ ਸੁਪਰਸਟਾਰ ਹੀ ਹੈ ਵੀਰੇ ਜਿਹੜੀ ਇਹ।
ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਜੇ ਕੱਦ ਦੀ ਗੱਲ ਕਰ ਲਈਏ, ਕੱਦ ਦੇਖ ਲੈ ਮੇਰਾ ਵੀਰਾ, ਬਿਲਕੁਲ ਐ ਬਰਾਬਰ ਦੀ ਆ। ਤੇ ਬਾਕੀ ਜੇ ਗੱਲ ਕਰੀਏ ਬਿਲਕੁਲ ਕਾਗਜ਼ ਵਰਗੀ ਆ।
ਬਾਕੀ ਦੰਦੋਂ ਵੀ ਵੀਰੇ, ਦੰਦੋਂ ਵੀ ਸੂਆ ਦੂਜਾ ਹੋਊਗਾ, ਦੰਦੋਂ ਚਾਰ ਦੰਦ ਹੋਊਗੀ, ਸੀਲੀ ਦਾ ਕੋਈ ਮੁੱਲ ਨਾ ਹੋਊਗਾ।
ਹਾਂਜੀ,
ਏਦਾਂ ਹੀ ਭਾਵੇਂ ਥੱਲੇ ਬਹਿ ਜਾਓ, ਜਿਹੜੇ ਬਾਹਲੀ ਠੰਡੀ ਸ਼ਰੀਫ ਹੈ, ਜਿਹੜੀ ਗੱਲ ਕਰਨ ਵਾਲੀ ਹੈ।
ਲਓ ਜੀ, ਲਓ ਜੀ, ਵੇਖੋ ਜੀ, HF ਗਾਂ ਆ ਗਈ।
ਹਾਂਜੀ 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 ਵੀਰੇ।
ਏਦਾਂ ਦੇਖੋ ਜੀ, ਝੋਟੀਆਂ ਜਿਹੜੀਆਂ ਪੰਜਾਬ ਦੀਆਂ ਝੋਟੀਆਂ ਨਹੀਂ ਬਹਿਣ ਦਿੰਦੀਆਂ ਥੱਲੇ, ਤੇ ਬਿਲਕੁਲ ਠੰਡੀ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ ਦੀ
ਤੇ ਫਿਰ ਹੁਣ ਹਾਜ਼ਰ ਜਿਹੜਾ ਦੁੱਧ 14-15 ਕਿਲੋ ਤੋਂ ਪਲੱਸ
14-15 ਕਿਲੋ ਪਰਸੋਂ ਸੂਣ ਦੇ ਤਾਈ ਮੈਂ ਖਾਲੀ ਹੁੰਦੇ ਮਤਲਬ ਬੋਲੇ ਤੋਂ ਚੱਲ ਪਈ ਵੀਰੇ।
ਬੋਲੇ ਤੋਂ ਚੱਲ ਪਈ ਆ।
ਪਰਮਾਤਮਾ ਦੀ ਘੜੀ ਤੋਂ 22-23 ਕਿਲੋ ਦੀ ਐਵਰੇਜ ਰੱਖੀ ਹੋਈ ਝੋਟੀ ਬਾਈ ਜਿਹੜੀ ਇਹਦੇ।
ਚਲੋ 20 ਕਿਲੋ ਮੰਨ ਕੇ ਚੱਲਦੇ ਆ
ਭਾਈ 20 ਕਿਲੋ ਤੇ ਮੇਰੇ ਹਿਸਾਬ ਨਾਲ ਜੇ ਪਰਮਾਤਮਾ ਦੀ ਘੜੀ ਰਹਿ ਗਈ 3-4 ਦਿਨ ਇੱਥੇ ਕਰ ਦੇਗੀ ਜਿਹੜੀ ਗੱਲ।
ਇੱਥੇ ਕਰ ਜੀ।
ਹਾਂਜੀ ਹਾਂਜੀ ਵੀਰੇ ਦੀ।
ਤੇ ਫਿਰ ਮੁੱਲ ਜੀ ਦੀ ਜੀ,
ਮੁੱਲ ਭਾਈ ਮੈਂ ਤੇ ਕਹਿੰਦਾ ਫੋਨ ਤੇ ਝੋਟੀ ਦਾ ਭਾਈ ਕਰ ਲਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਇਹ ਵੀ ਗੱਲ ਠੀਕ ਹੈ ਤੁਹਾਡੀ ਬਾਈ ਜੀ, ਵੱਡੀ ਝੋਟੀ ਆ।
ਹਾਂਜੀ ਹਾਂਜੀ
ਬਾਕੀ ਮੇਨ ਗੱਲ ਇਹ ਹੁੰਦੀ ਹੈ ਵੀ ਚਲੋ ਕੋਈ।
ਹਾਂਜੀ ਹਾਂਜੀ ਭਾਈ ਗੱਲ ਕੀ ਮੰਨ ਲਾ ਵੀ ਵੱਡੇ ਮੁੱਲ ਦੀ ਝੋਟੀ ਭਾਈ ਜਿਹੜੀ ਗੱਲ ਹੈ, ਤੇ ਬਾਕੀ ਜਾਇਜ਼ ਮੁੱਲ ਕਰਾਂਗੇ ਭਾਈ, ਜਿਹੜੀ ਗੱਲ ਕਰਨ ਵਾਲੀ ਆ, ਕੋਈ ਉਹ ਫਾਲਤੂ ਮੁੱਲ ਨਹੀਂ ਕਰਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੀ ਕਰੋਗੇ।
ਜਾਇਜ਼ ਹੀ ਦਵਾਂਗੇ ਭਾਈ, ਜਿਹੜੀ ਗੱਲ ਕਰਨ ਵਾਲੀ ਹੈ।
ਝੋਟੀ ਦੇ ਬਾਈ ਉਹਦਾ ਜੇ ਆਪਾਂ ਆਪ ਚ ਗੱਲ ਕਰੀਏ, ਝੋਟੀ ਤੁਹਾਡੀ 5 ਲੱਖ ਦੀ ਆ।
ਝੋਟੀ ਤੇ ਭਾਈ 5 ਲੱਖ ਦੀ, ਮੈਨੂੰ ਵੀ ਪਤਾ 5 ਲੱਖ ਦੀ, ਪਰ ਆਪਾਂ ਮੁੱਲ ਨਹੀਂ ਕਰਨਾ। ਜੇ ਮੁੱਲ ਵੀ ਚਲੋ ਮੰਨ ਲਾ ਤੁਸੀਂ ਵੀਰ ਭਾਈ ਕਰਵਾਉਣਾ, ਜੇ ਜਿਹੜੀ ਗੱਲ ਕਰਨ ਵਾਲੀ ਆ, ਆਪਾਂ 3 ਲੱਖ ਦੀ ਝੋਟੀ ਦੇ ਦਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਅੱਛਾ, 3 ਲੱਖ ਦੀ,
3 ਲੱਖ ਚੋਂ ਵੀ ਵੀਰ ਮਾਣ ਤਾਨ ਕਰ ਦਾਂਗੇ, ਹੋਰ ਦੱਸੋਗੇ ਜਿਹੜੀ
5000 ਕਰ ਦੋਗੇ?
2000 ਕਰ ਦਾਂਗੇ ਚਲ ਜਿਹੜੀ ਗੱਲ ਦੇ ਦਾਂਗੇ, 2,95,000 ਦੀ ਝੋਟੀ ਦੇ ਦਾਂਗੇ।
ਨਹੀਂ ਦੀਦੀ ਜੀ, ਫਿਰ 5000 ਕਰੋ। ਲਓ ਜੀ, ਆ ਗਈ 20 ਕਿਲੋ ਵਾਲੀ।
ਝੋਟੀ ਭਾਈ 5 ਲੱਖ ਦੀ ਹੈ ਗੱਲ ਦਾ ਵੀ ਮਤਲਬ ਜਿਹਨੂੰ ਭਾਈ ਇਹਦੇ ਨਸਲ ਦਾ ਬਰੀਡ ਦਾ ਪਤਾ ਨਾ, ਝੋਟੀ ਭਾਈ 5 ਲੱਖ ਦੀ ਹੈ, ਪਰ ਦੇ ਦਾਂਗੇ।
ਮੈਂ ਜਗਦੀਪ ਜੀ ਆਪਾਂ। ਹਾਂਜੀ,
ਚਲੋ ਭਾਈ ਜੇ ਤੂੰ ਕਹਿਤਾ 2,95,000 ਦੀ ਝੋਟੀ ਦੇ ਦਾਂਗੇ ਵੀਰੇ, ਜਿਹੜੀ ਗੱਲ ਕਰਨੀ।
ਲਓ ਜੀ, ਬਾਕੀ ਇਹ ਹੈ ਵੀ ਮੇਰਾ ਵੀਰ ਭਰਾ ਜਿਹੜਾ ਝੋਟੀ ਦੀ ਵੀਡੀਓ ਪੂਰੀ ਵੇਖ ਕੇ ਤੇ ਫਿਰ ਗੱਲ ਕਰੇ ਮੇਰਾ ਵੀਰ, ਇਹ ਨਾ ਕਵੇ ਕੋਈ ਵੀ ਕਮੈਂਟਾਂ ਦੇ ਵਿੱਚ ਕਈ ਵੀਰ ਭਰਾ ਕਹਿੰਦੇ ਮੁੱਲ ਜ਼ਿਆਦਾ ਵਾ ਜਾਂ ਕਿਦਾਂ, ਇੱਕ ਬਰੀਡ ਦੇਖਿਆ ਕਰੋ ਮੇਰਾ ਵੀਰ।
ਭਾਈ ਸਭ ਤੋਂ ਵੱਡੀ ਦਾ ਗੱਲ ਕੀ ਹੁੰਦੀ ਆ, ਕਮੈਂਟ ਚਲੋ ਮੇਰੇ ਭਰਾ ਜਿਹੜੇ ਕਰਦੇ ਵਧੀਆ ਗੱਲ ਹੈ, ਚਲੋ ਉਹਨਾਂ ਦਾ ਜੇ ਕਿਸੇ ਦਾ ਕੰਮ ਹੈ ਨਾ ਭਾਈ, ਕਿਸੇ ਨਾਲ ਮਤਲਬ ਜੇ ਕਿਸੇ ਨੇ ਚੁਗਲੀ ਕਰਨੀ, ਉਹਦੀ ਹਾਲਤ ਹੁੰਦੀ ਵੀ ਚੁਗਲੀ ਕਰਨ ਨੂੰ ਨਹੀਂ ਉਹ ਟਲ ਸਕਦਾ ਦੀਆਂ।
ਹਾਂਜੀ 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 ਹਾਂਜੀ
ਤੇ ਜਿਹੜੇ ਵੀਰ ਦਾ ਕਈ ਦਾ ਹੁੰਦਾ ਮਤਲਬ ਵੀ ਜਿਹੜੇ ਵਿਹਲੇ ਬੈਠਿਆਂ ਦੇ ਵੀਰ ਕਰਦੇ ਦੇ ਜੇ ਆ।
ਹਾਂਜੀ ਹਾਂਜੀ
ਬਾਕੀ ਮੈਂ ਇਹ ਗੱਲ ਨਹੀਂ ਕਹਿੰਦਾ, ਚਲੋ ਕਰੋ ਕਮੈਂਟ ਕਰਨੇ ਚਾਹੀਦੇ ਵੀਰ, ਜੇ ਮਤਲਬ ਕੋਈ ਗਲਤੀ ਉਹਨੂੰ ਡੱਕਣਾ ਚਾਹੀਦਾ ਬੰਦੇ ਨੂੰ, ਪਰ ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੇ ਪਿੰਡ ਦੇ ਵਿੱਚ ਫੋਲ ਕੇ ਵੇਖ ਲੈ ਵੀ ਇਹ ਝੋਟੀ ਇਹਦੇ ਨਾਲ ਦੀ ਮਤਲਬ ਕਿੰਨਿਆਂ ਬੰਦਿਆਂ ਕੋਲ ਖੜੀ ਪਿੰਡ ਦੇ ਵਿੱਚ ਹੋਊਗੀ, ਜਿਹੜੀ ਗੱਲ ਕਰਨ ਵਾਲੀ ਦੀ।
ਹਾਂਜੀ ਬਾਈ ਜੀ, ਚੱਕਣਾ ਚਾਹੀਦਾ, ਸਹੀ ਗੱਲ। ਮੈਂ ਤੇ ਜਗਦੀਪ ਜੀ ਉਹ ਤੇ ਗੱਲ ਕਰ ਰਿਹਾ ਵਾਂ,
ਮੰਨ ਲਾ ਚਲੋ ਮੰਨ ਲਾ ਵੀ ਸਾਡੇ ਹੁਣ ਸਵੇਰ ਫੇਰ ਇਹ ਝੋਟੀ ਵੀ ਵੀਰੇ ਕੱਲ 12 ਵਜੇ ਦੀ ਸੂਈ ਹੈ ਝੋਟੀ ਵੀਰੇ।
ਵੇਖ ਕੇ ਫੇਰ ਕਮੈਂਟ ਕਰੇ। ਦੀ ਗੱਲ ਕਰੀਏ ਝੋਟੀ ਦੀ। ਹਾਂਜੀ।
ਕੱਲ 12 ਵਜੇ ਦੀ ਸੂਈ ਹੈ ਝੋਟੀ ਵੀਰੇ ਦੀਆਂ। ਤੇ ਝੋਟੀ ਬਾਹਲੀ ਚੋਣ ਚਾਣ ਚੰਗੀ ਇੱਕ ਨੰਬਰ ਹੈ, ਵਧੀਆ ਮਤਲਬ ਵੀ ਬੱਲੇ।
ਅੱਛਾ ਜੀ।
ਬਾਕੀ ਸਿੰਘਾਂ ਦੀ ਗੱਲ ਕਰੀਏ, ਸਿੰਘ ਤੇ ਵੇਖਣਗੇ ਵੀਰ ਨੇ ਕਹਿਣਾ ਵੀ ਇਹ ਖਰੇ ਨਕਲੀ ਲੱਗੇ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ।
ਪਿਓਰ ਸਿੰਘ ਹੈ, ਚੈਂਪੀਅਨ ਦੇ ਛੋਟਾ ਛੋਟਾ ਜਿਹਾ ਜਿਹੜੀ ਗੱਲ ਰੁਪਈਆ ਵੀ ਨਹੀਂ ਲੰਘਦਾ ਵੀਰੇ, ਬਿਲਕੁਲ ਤਾਜ਼ੀ ਕੱਚੀ ਸੂਈ ਮੈਂ ਜਿਹੜੀ ਗੱਲ ਕਰਾਂ।
ਲਓ ਜੀ, ਰੁਪਈਆ ਵੀ ਨਹੀਂ ਲੰਘੇਗਾ, ਬਿਲਕੁਲ ਕੱਚੇ ਨਾੜੂ ਦੇ ਬੱਚਾ ਵਾ।
ਹਾਂਜੀ ਹਾਂਜੀ ਵੀਰੇ ਜੀ।
ਤੇ ਬਾਕੀ ਝੋਟੀ ਵੀ ਇੱਕ ਵਾਰੀ ਤੁਹਾਨੂੰ ਦਿਖਾ ਦੇ, ਇੱਕ ਵਾਰੀ ਮੇਰਾ ਵੀਰੇ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਕੈਮਰਾ ਮਾਰਦੇ ਮੇਰਾ ਵੀਰ ਝੋਟੀ ਨੂੰ, ਤੇ ਜਿਹਨੂੰ ਟੌਪ ਕਲਾਸ ਕਹਿ ਦਿੰਦੇ ਆ, ਤੇ ਬਿਲਕੁਲ ਤਾਜੀ ਸੂਈ ਸਵਾਈ ਝੋਟੀ ਆ।
ਹਾਂਜੀ ਜੀ। ਤਾਜੀ ਸੂਈ ਝੋਟੀ ਵੀਰੇ ਵੀਰੇ।
ਤੇ ਸੂਆ ਕਿੰਨਾ ਦਿੰਦੀ ਜੀ?
ਸੂਆ ਵੀਰੇ ਦੂਜਾ ਸੂਆ, ਦੰਦੋਂ ਵੀ ਚਾਰ ਦੰਦੀ ਹੈ ਫਿਰ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਅੱਛਾ ਜੀ, ਚਾਰ ਦੰਦ।
ਚਾਰ ਦੰਦੀ ਹੈ ਵੀਰੇ, ਖੋਲੀ ਵੀਰੇ।
ਲਓ ਜੀ, ਇਹਦੇ ਦੋਂਦੇ ਖੀਰੀ ਸਵਾ ਜਿਹੜੀ ਪਹਿਲੇ ਸੂਏ ਦੀ।
ਹਾਂਜੀ ਹਾਂਜੀ ਵੀਰੇ ਜੀ।
ਵੇਖੋ ਜੀ, ਨਹੀਂ ਪਲਦੀਆਂ, ਨਹੀਂ ਜੰਮਦੀਆਂ ਝੋਟੀਆਂ। ਤੇ ਬਾਕੀ
ਬਾਕੀ ਇਹ ਜਫਰ ਵਾਲੀਆਂ ਇਹ ਉਧਰ ਵਹਿੰਦੀਆਂ ਹੁੰਦੀਆਂ ਮਈਆਂ ਦਦੀਆਂ, ਉਹਨਾਂ ਦੇ ਸਿੰਗ ਇਦਾਂ ਹੁੰਦੇ ਹੁੰਦੇ ਬਾਹਰ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ, ਮੈਂ ਨਾ ਸਿੰਗ ਤੇ ਇਦਾਂ ਜਿੱਦਾਂ ਕਿ ਪਰਮਾਤਮਾ ਨੇ ਵੱਲੋਂ ਵੇਖੋ ਜੀ ਕਿੱਥੇ ਸਿੰਗ ਲਾ ਛੱਡੇ ਝੋਟੀ ਨੂੰ ਹੈ।
ਹਾਂ ਹਾਂਜੀ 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 ਵੀਰੇ।
ਬਾਕੀ ਮੈਂ ਚੀਜ਼ ਆ ਦਿਖਾ ਦੇ ਸਿੰਗ ਵੇ ਬਿਲਕੁਲ ਐ ਜਿਹਨੂੰ।
ਬੂਥਾ ਭਾਈ ਜਰਸੀ ਗਾਂ ਵਾਲਾ ਲੱਗਾ ਉਹਦਾ, ਜਿਹੜੀ ਗੱਲ ਕਰਨ ਵਾਲੀ ਦੀਆਂ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਸਿਰ ਤੋਂ ਲੈ ਕੇ ਪੈਰਾਂ ਤੱਕ ਜਦੋਂ ਦਿਖਾ ਦੇ ਮੇਰਾ ਵੀਰ।
ਹਾਂ, ਬਾਕੀ ਵੀਰ ਸਾਰੀਆਂ ਕੱਚੀਆਂ ਮਈਆਂ ਸੂਈਆਂ, ਬੋਲੇ ਦੇ ਉੱਤੇ ਮਈਆਂ, ਜਿਹੜੀ ਗੱਲ ਕਰਨ ਵਾਲੀ ਦੀਆਂ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਅਡਰ ਦੀ ਗੱਲ ਕਰ ਲਈਏ, ਬਿਲਕੁਲ ਅਡਰ ਕੁਆਲਿਟੀ ਦਿਖਾ ਦੇ, ਮੈਂ ਫਿਟਿੰਗ ਵਾਲਾ ਚੱਡਾ ਜਿਹਨੂੰ ਕਹਿੰਦੇ ਨੇ।
ਬਾਕੀ ਜਿੰਨੇ ਵੀ ਹੈਗੀ ਆ ਨਾ ਵੀਰੇ, ਐ ਵਰਕ ਵਰਗੀਆਂ ਬਰੀਕ ਹੈ ਝੋਟੀ ਜਿੰਨੀ ਕਿ ਹੈਗੀ ਲੈ ਵੀਰੇ।
ਹਾਂਜੀ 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 ਹਾਂਜੀ।
ਹਾਂਜੀ ਜੀ।
ਤੇ ਬਾਕੀ ਪੇਟ ਪੂਰੇ ਦੀ ਬਹੁਤ ਚੰਗੀ ਆ।
ਹਾਂ, ਜਿੰਨੀ ਵੀ ਹੈਗੀ ਵਧੀਆ ਇੱਕ ਨੰਬਰ ਆ, ਸੁਪਰਸਟਾਰ ਹੈ ਵੀਰੇ ਜੀ।
ਹਾਂਜੀ ਹਾਂਜੀ ਬਾਈ ਜੀ। ਬਾਕੀ ਜੇ ਸਿੰਗ ਦੇਖੀਏ ਤੇ ਰੂਹਾਂ ਖੁਸ਼ ਹੋ ਜਾਂਦੀਆਂ ਨੇ ਸਿੰਗ ਦੇਖ ਕੇ। ਤੇ ਮੇਰਾ ਵੀ ਇੱਕ ਵਾਰੀ ਫੇਰ ਇੱਕ ਵਾਰੀ ਉੱਥੇ ਝੋਟੀ ਖੜ ਕੇ ਤੇ ਇੱਕ ਵਾਰੀ ਦਿਖਾ ਦੇ, ਪਿੱਛੇ ਤੋਂ ਲੈ ਕੇ ਤੇ ਅੱਗੇ ਤੱਕ ਝੋਟੀ ਦਿਖਾ ਦੇ ਮੇਰਾ ਵੀ, ਸਪੈਸ਼ਲ ਜਿਹਨੂੰ ਕਹਿੰਦੇ ਨੇ।
ਹਾਂਜੀ ਜੀ। ਮੈਂ ਬਾਕੀ ਜਿੰਨੀਆਂ ਵੀ ਚਲੋ ਪਰਮਾਤਮਾ ਨੇ ਘੜੀਆਂ ਵੀਰੇ, ਆਪਣੇ ਵੱਲੋਂ ਤਾਂ ਸਾਰੀਆਂ ਚੰਗੀਆਂ ਕਰਕੇ ਪਾਈ ਦੀਆਂ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਜੀ ਵੀਰੇ ਜੀ।
ਤੇ ਬਾਕੀ ਇਹ ਜਿੱਦਾਂ ਆਪਾਂ ਦੁੱਧ ਦੀ ਗੱਲ ਕਰੀਏ।
ਦੁੱਧ ਵੇਖੋ ਵੀਰ ਜੀ, ਅੱਜ ਕੱਲ ਪਰਸੋਂ 12 ਕੁ ਵਜੇ ਦੀ ਸੂਈ ਆ, ਅੱਜ ਬੋਲੀ 10 ਕਿਲੋ ਤੋਂ ਚੱਲੀ ਜਿਹੜੀ 10 ਕਿਲੋ ਬੋਲੀ ਹੈਗੀ ਵੀਰੇ।
ਹਾਂਜੀ, 10 ਕਿਲੋ ਤੋਂ। ਤੇ ਮੁੱਲ ਫਿਰ ਬਾਈ ਇਹਦਾ
ਮੁੱਲ ਝੋਟੀ ਦਾ ਵੀਰੇ, ਮੁੱਲ ਕਰਨ ਨੂੰ ਜੋ ਮਰਜ਼ੀ ਕਰੇ, 1 ਲੱਖ ਦੇ ਵੀਰੇ ਦੇ ਦਾਂਗੇ, 75,000 ਦੀ ਦੇ ਦਾਂਗੇ, 1.75 ਦੀ ਦੇ ਦਾਂਗੇ ਵੀਰੇ ਦੇ ਦਾਂਗੇ।
1.75 ਦੀ। ਲਓ ਜੀ, 1.75 ਦੀ ਝੋਟੀ ਹੈਗੀ ਤੇ ਮਾਨ ਤਾਂ ਤੁਹਾਡਾ ਫੁੱਲ ਹੋ ਜਾਊਗਾ।
ਹਾਂਜੀ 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 ਵੀਰੇ ਜੀ।
ਤੇ ਕਿੰਨਾ ਕਰ ਦੋਗੇ ਮਾਨ ਫਿਰ?
ਕਰ ਦਾਂਗੇ 2000 ਦਾ ਵੀਰੇ ਜੀ, ਜਿਹੜੀ ਗੱਲ।
ਨਹੀਂ ਬਾਈ ਜੀ, ਜਗਦੀਪ ਜੀ, ਅੱਜ 5-5 ਹਜ਼ਾਰ ਦੀ ਛੋਟ।
ਹਾਂਜੀ ਹਾਂਜੀ। ਚਲੋ ਦੇ ਦਾਂਗੇ, 1.70 ਦੀ ਦੇ ਦਾਂਗੇ ਵੀਰੇ।
ਲਓ ਜੀ, 1.70 ਦੀ ਆ ਗਈ।
ਅੱਜ ਤੋਂ ਬਾਕੀ ਸਭ ਤੋਂ ਬਾਈ ਗੱਲ ਖਾਸ ਤੇ ਇਹ ਆ, ਇਹਦੇ ਨਾਲ ਦੀ ਝੋਟੀ ਅੱਜ ਤੋਂ 10-20 ਦਿਨ ਪਹਿਲਾਂ ਝੋਟੀ 2 ਲੱਖ ਤੋਂ ਬਾਹਰ ਆਪ ਲਈ ਦੀ ਸੀ ਵੀਰੇ ਦੀ।
ਹਾਂਜੀ, ਸਹੀ ਗੱਲ ਹੈ, ਮਿਲਦੀ ਆ। ਤੇ ਬਾਈ ਜੀ, ਮੈਂ ਫਿਰ ਗੱਲ ਫਿਰ ਉੱਥੇ ਆ ਗਈ ਨਾ, ਤੇ ਆ ਜਿਹੜੀ ਝੋਟੀ ਆਪਾਂ 2 ਨੰਬਰ ਤੇ ਦਿਖਾਈ ਸੀ, ਤੇ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਜੇ ਗੱਲ ਕਰੀਏ ਝੋਟੀ ਤੁਹਾਡੀ 5 ਲੱਖ ਦੀ ਆ, ਤੇ ਫਿਰ ਗੱਲ ਫਿਰ ਜਾਇਜ਼ ਹੀ ਅੱਜ ਕੀਤਾ ਮੁੱਲ।
ਹਾਂਜੀ ਹਾਂਜੀ ਜੀ। ਹਾਂਜੀ ਜੀ ਵੀਰੇ। ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ ਵੀਰੇ ਜੀ। ਬਾਕੀ ਜੈ ਜੀ ਵੀਰੇ, ਬਾਕੀ ਤੇਰੇ ਕੋਲ ਕੱਚੀ ਸੂਈ ਆ, ਬਿਲਕੁਲ ਨਾੜੂ ਤੇ ਬੱਚਾ, ਤੇ ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਬੱਚਾ ਕੀ ਮਗਰ ਆ ਗਿਆ ਜੀ?
ਹਾਂ, ਕੱਟਾ ਜੇ ਮਗਰ ਭਾਜੀ ਜੀ।
ਕੱਟਾ ਆ ਗਿਆ ਮਗਰ।
ਹਾਂਜੀ ਹਾਂਜੀ।
ਬਾਕੀ ਇੱਕ ਸਿੰਗ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ।
ਹਾਂਜੀ ਜੀ, 1,70,000 ਦੀ ਦੇ ਦਾਂਗੇ ਵੀਰੇ ਜੀ।
ਵੇਖੋ ਜੀ, 1.70 ਦੀ, ਮੁੱਲ 75 ਆ, 5000 ਛੋੜ, 1.70 ਦੀ।
ਹਾਂਜੀ ਹਾਂਜੀ ਜੀ। ਹਾਂਜੀ। ਅੱਗੇ
ਅੱਗੇ ਆ ਗਈ, ਦੇਖੋ ਜੀ, ਚੈਂਪੀਅਨ ਆ ਗਈ ਅੱਗੇ।
ਇਹ ਅੱਗੇ ਆ ਗਈ ਗੱਬਣ ਮੈਂਹ ਵੀਰੇ, ਤੇ ਭਾਅ ਪੜਤਾ ਵੀ ਛੋਟਾ ਜਿਹਾ ਮੈਂਹ ਦਾ ਜੀ ਹੋਊਗਾ ਜੀ, ਜਿਹੜੀ ਗੱਲ ਕਰਨ ਵਾਲੀ ਤੁਸੀਂ।
ਲਓ ਜੀ, ਗੱਬਣ ਆ ਗਈ।
ਹਾਂ,
ਛੋੜ ਕਿੰਨੀ, 10,000?
ਇਹਦੀ 10 ਹੀ ਕਰ ਲਾਂਗੇ, ਬਾਹਲਾ ਹੀ ਭਾਅ ਛੋਟਾ ਬਾਈ, ਨਿੱਕਾ ਜਿਹਾ ਭਾਅ ਹੈ, ਜਿਹੜੀ ਗੱਲ ਕਰਨ ਵਾਲੀ ਤੁਸੀਂ।
ਲਓ ਜੀ, ਇਹਦੀ ਆਪਾਂ ਛੋੜ ਬਾਈ ਕੋਲ 10,000 ਕਰਾਉਣੀ ਆ, ਉਹ ਵੀ ਖੁਸ਼ੀ ਨਾਲ।
ਹਾਂ ਹਾਂਜੀ ਹਾਂਜੀ ਵਧੀਆ ਖੋਲਿਆ ਭਾਈ ਠੀਕ ਹੈ ਭਾਈ।
ਲਓ ਜੀ, ਤੋਰੋ ਖੋਲ ਕੇ।
ਹਾਂਜੀ ਹਾਂਜੀ।
ਬਾਕੀ ਜੇ ਸਿੰਗ ਦੀ ਗੱਲ ਕਰ ਲਈਏ, ਸਿੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਬਿਲਕੁਲ ਐ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਬਾਕੀ ਹਾਂਜੀ ਹਾਂਜੀ ਵੀਰੇ, ਜਿੰਨੀ ਵੀ ਹੈਗੀ ਆ ਨਾ ਵੀਰੇ, ਐ ਵਧੀਆ ਦੁੱਧ ਵਾਲੀ ਆ ਝੋਟੀ ਵੀਰੇ ਦਿੰਦੀ ਆ।
ਹਾਂਜੀ, ਦੁੱਧ ਵਾਲੀ ਝੋਟੀ ਆ ਗਈ ਜੀ।
ਹਾਂਜੀ ਹਾਂਜੀ ਵੀਰੇ।
ਬਾਕੀ ਪਿੱਠ ਪੁੜੇ ਦੀ ਕੁਆਲਿਟੀ ਬਿਲਕੁਲ ਓਕੇ ਆ ਤੇ ਮੇਰਾ ਵੀਰ ਜੈਡ ਬਲੈਕ ਦਿਖਾ ਦੇ ਮੇਰਾ ਵੀਰ ਨੂੰ ਇਹ ਕਰੀਆਂ ਪਿੱਠ ਪੁੜਾ ਦਿਖਾ ਦੇ।
ਹਾਂਜੀ ਵੀਰੇ। ਹਾਂਜੀ ਵੀਰੇ, ਐ ਵਧੀਆ ਲੇਵਾ ਲੂਆ ਦਿਖਾ ਦੇ ਵੀਰੇ ਜੀ।
ਲਓ ਜੀ, ਲਓ ਜੀ, ਵੇਖੋ ਜੀ ਝੋਟੀ ਆ ਗਈ ਚੈਂਪੀਅਨ।
ਕਮਾਲ ਵੀਰੇ।
ਘੁਮਾ ਲਓ ਬਾਈ, ਘੁਮਾ ਲਓ, ਘੁਮਾ ਲਓ, ਘੁਮਾ ਲਓ। ਬਾਕੀ ਕੁਆਲਿਟੀ ਦੁੱਧ ਦੀ ਬਹੁਤ ਚੰਗੀ ਹੈ। ਵੇਖੋ ਜੀ, ਬਾਈ ਹੋਣਾਂ ਨੇ ਸਾਰਾ ਰਿਕਾਰਡ ਹੈਗਾ ਇਹਦਾ ਦੁੱਧ ਦਾ ਤੇ ਕੀ ਰਿਕਾਰਡ ਆ, ਕਿੰਨਵੇਂ ਸੂਏ ਆ ਤੇ ਕਿਵੇਂ ਕਿਵੇਂ ਮਤਲਬ ਕਿੰਨਾ ਟਾਈਮ ਲਏਗੀ ਸੂਣ ਤੇ ਬਾਈ ਜੀ ਨਾਲ ਪੁੱਛ ਲੈਂਦੇ ਆ ਬਾਈ ਹੋਣਾਂ ਸਾਰੀ ਡਿਟੇਲ।
ਇਹ ਭਾਜੀ ਹਾਂਜੀ, ਆਹ ਘੱਟੋ ਘੱਟ ਹਫਤਾ ਲੈ ਜਾਏਗੀ ਸੂਣ ਚ ਭਾਜੀ ਇਹ।
ਅੱਛਾ ਜੀ, ਇੱਕ ਹਫਤਾ।
ਹਫਤਾ ਲੈ ਜਾਏਗੀ ਭਾਜੀ।
ਤੇ ਬਿਲਕੁਲ ਬਾਕੀ ਥਣਾਂ ਥੁਣਾਂ ਦੀ ਗਾਰੰਟੀ ਬਿਲਕੁਲ।
ਮੈਂ ਨਾ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੋਏਗੀ ਵੀਰੇ ਦੀ ਜਿਹੜੀ ਹੈ।
ਲਓ ਜੀ, ਪਿੱਠ ਪੂਰਾ ਦਿਖਾ ਦੇ ਮੇਰਾ ਵੀਰ ਇੱਕ ਵਾਰੀ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਫਿਰ ਦੁੱਧ ਕਿੰਨਾ ਚਵਾ ਜਾਏਗੀ ਜਗਦੀਪ ਜੀ?
ਦੁੱਧ ਵੀਰੇ ਇਹ 12 12 13 ਲੀਟਰ ਆਰਾਮ ਨਾਲ ਚਵਾ ਜਾਏਗੀ ਜਿਹੜੀ 12 13 ਲੀਟਰ ਚਵਾ ਜਾਏਗੀ ਜੀ।
12-13 ਲੀਟਰ। ਤੇ 10,000 ਛੋੜ ਲੈਣੀ ਜਗਦੀਪ ਇਸ ਚੋਂ।
ਹਾਂਜੀ, ਮੁੱਲ ਲੱਖ ਦੀ ਦੇ ਦਾਂਗੇ ਵੀਰੇ, ਲੱਖ ਦੀ ਦੇ ਦਾਂਗੇ ਵੀਰੇ।
ਤੇ ਮੁੱਲ ਲੱਖ ਦੀ। ਨਹੀਂ ਜਗਦੀਪ ਜੀ, ਮਾਨ ਤਾਂ
ਹਾਂਜੀ, ਤੇ ਦੋ ਘੱਟ ਦੇ ਦਾਂਗੇ ਵੀਰੇ ਦੀ।
ਮੈਂ 10,000 ਦੀ ਕਿਹਾ ਛੋੜ ਤੁਹਾਨੂੰ।
ਦੇ ਦਾਂਗੇ 90,000 ਦੀ ਦੇ ਦਾਂਗੇ ਵੀਰੇ, ਜਿਹੜਾ 90,000 ਦੀ ਦੇ ਦਾਂਗੇ ਭਾਜੀ।
ਲਓ ਜੀ, 90,000 ਦੀ ਆ ਗਈ ਜੀ। ਵੇਖੋ ਜੀ, ਚੈਂਪੀਅਨ ਝੋਟੀ 90,000 ਦੀ ਤੇ ਦੁੱਧ ਦਾ ਰਿਕਾਰਡ ਵੀ ਚੰਗਾ, ਬਿਲਕੁਲ ਇੱਕ ਹਫਤਾ ਕੱਚੀ ਆ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਕੋਈ ਵੀਰ ਭਰਾ ਵੀਡੀਓ ਦੇ ਵਿੱਚ ਮੰਗਦਾ ਉਹਨੂੰ ਥਣਾਂ ਦੀ ਗਾਰੰਟੀ, ਪਿੱਛੇ ਦੀ ਗਾਰੰਟੀ, ਮਤਲਬ ਕਿਸੇ ਮਤਲਬ ਨਿੰਦਰਾਂ ਵਾਲੀ ਨਹੀਂ ਝੋਟੀ, ਬਿਲਕੁਲ ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਭਾਈ।
ਲਓ ਜੀ, 90,000 ਦੀ, ਨਿਰੇ ਨਿਰੇ 90 ਦੀ।
ਹਾਂ, ਨਿਰੇ 90 ਦੀ ਭਾਈ ਜੀ,
ਇਹ ਵੀ ਇੱਕ ਸਮਝੇ ਨਾ ਕਿ ਵੀ ਇੱਕ 90, ਨਿਰੇ 90 ਦੀ, ਲੱਖ ਮੁੱਲ, 10,000 ਰੁਪਇਆ ਛੋੜ।
ਨਿਰੇ 90 ਦੀ ਦੇ ਦਾਂਗੇ। ਹਾਂਜੀ ਹਾਂਜੀ।
ਅੱਗੇ ਆ ਜੀ, ਅੱਗੇ ਜਿਹੜੀ ਹੀਰਾ ਟੌਪ ਕਲਾਸ ਝੋਟੀ ਤੇ ਇੱਕ ਵਹਿੜ ਦਿਖਾ ਦੇਣਾ ਤੁਹਾਨੂੰ।
ਅੱਗੇ ਆਪਣੇ ਕੋਲ ਹਾਂਜੀ ਇੱਕ ਆਪਣੇ ਕੋਲ ਭਾਈ ਵੱਛੀ ਆਦਮੀ ਆ, ਵੱਛੀ ਦਿੰਦੀ ਆ, ਦੂਜਾ ਸੂਆ, ਪਹਿਲੇ ਪਲੂਣ ਸਾਡੇ ਕੋਲ ਵੱਛੀ ਗਈ ਦਿੰਦੀ ਆ।
ਹਾਂਜੀ
ਪਹਿਲੇ ਨੇ ਇਹਦੇ 24 25 ਕਿਲੋ ਦੁੱਧ ਕੱਢਿਆ ਭਾਈ ਵੱਛੀ ਨੇ।
ਹਾਂਜੀ,
ਵੱਛੀ ਵਾਲੀ 12 13 ਦਿਨ ਦੀ ਭਾਈ ਕੱਚੀ ਹੈ ਵੱਛੀ ਦਿੰਦੀ ਆ।
24-25। ਲਓ ਜੀ, 12 ਦਿਨਾਂ ਬਿਲਕੁਲ ਸੀਲ ਠੰਡੀ ਜਿਹਨੂੰ ਕਹਿੰਦੇ ਨੇ।
ਹਾਂ, ਤੇ ਜਿੱਦਾਂ ਕੈਸ਼ੀ ਦੀ ਫੋਟੋ ਤੇ ਤਸਵੀਰ ਹੁੰਦੀ ਉਦਾਂ ਦੀ ਆ ਭਾਈ ਜਿਹੜੀ ਗੱਲ।
ਲਓ ਜੀ, ਦਿਖਾ ਦੀ ਇੱਕ ਵਾਰੀ ਮੇਰਾ ਵੀ ਜਿਹੜੇ ਡੱਬ ਲੱਗੇ ਨੇ, ਘਰ ਘਰ ਡੱਬ ਲੱਗੇ ਨੇ ਵੱਛੀ ਨੂੰ।
ਖੋਲਿਆ ਭਾਈ ਨੇ ਜਿੰਨੀ ਵੀ ਹੈਗੀ ਆ ਵਧੀਆ ਵੀਰੇ ਇਹਦੇ ਜਿਹੜੀ ਗੱਲ ਹੈਗੀ ਆ।
ਹਾਂਜੀ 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 ਹਾਂਜੀ। ਤੇ ਜਗਦੀਪ ਜੀ, ਇਹ ਫਿਰ ਕਿੱਦਾਂ ਮਤਲਬ ਇੱਥੇ ਲੋਕਲ ਵੇਚੋਗੇ ਜਾਂ ਗੁਜਰਾਤ ਨੂੰ ਭਰੋਗੇ?
ਇਹ ਜਿਹਦਾ ਆਂਜਾ ਲੈ ਵੇਖੋ ਵੀਰੇ।
ਜਿੱਥੇ ਵੀ ਹੋ ਗਿਆ।
ਹਾਂਜੀ ਹਾਂਜੀ ਵੀਰੇ।
ਲੈ ਦਿਖਾ ਦੇ ਮੇਰਾ ਵੀ ਪਿੱਠ ਪੂਰਾ ਦਿਖਾ ਦੇ, ਅਡਰ ਦੀ ਕੁਆਲਿਟੀ ਦਿਖਾ ਦੇ।
ਹਾਂਜੀ
ਥਣ ਥਣ ਬਿਲਕੁਲ ਐ ਮੁੱਠੀ ਵਾਲਾ ਥਣ ਲੱਗਾ ਵਾ ਤੇ ਬਾਕੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਇੱਕ ਵਾਰੀ ਮੇਰਾ ਵੀ ਐ ਫੇਸ ਦਿਖਾ ਦੇ ਇਹਦਾ ਜੀ ਵੱਛੀ ਦਾ, ਟੌਪ ਆ, ਤੋਰਾ ਧਾਰਾ ਬਿਲਕੁਲ ਬਹੁਤ ਚੰਗਾ ਵਾ। ਆ ਥੋੜਾ ਕੈਮਰੇ ਤੋਂ ਡਰਦੀ ਆ। ਤੇ ਜੀ ਦੁੱਧ ਕਿੰਨਾ ਕੀ ਵਾਜੇਗੀ ਇਹ ਫਿਰ?
ਦੁੱਧ ਭਾਈ ਪਲੂਨੇ ਨੇ 24-25 ਕਿਲੋ ਚਵਾਇਆ ਭਾਈ ਵੱਛੀ ਨੇ ਦੀਆਂ।
ਅੱਛਾ ਜੀ।
ਹਾਂ, ਕੱਚੀ ਵਾਲੀ, ਮਤਲਬ ਵੀ 14-15 ਦਿਨ ਦੀ ਕੱਚੀ ਆ ਲੈ ਲੈ ਜੂ।
14-15 ਦਿਨ ਲੈ ਜਾਈਏ।
ਹਾਂਜੀ ਹਾਂਜੀ ਬਾਈ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਵੱਛੀ ਇਹੋ ਜਿਹੇ ਇੱਕ 10 15 ਵੀ ਮੰਗੀ ਜਾਂਦੇ ਆ, ਪਰ ਮੁੱਲ ਨਹੀਂ ਮੰਗਣਾ ਵੀਰੇ ਜੀ, ਇਹ ਜੇ ਦੇਣ ਵਾਲੀ ਗੱਲ ਹੈ, ਜਿਹੜੀ ਗੱਲ ਕਰਨ ਵਾਲੀ, 75,000 ਦੀ ਦੇ ਦਾਂਗੇ ਵੀਰੇ ਜੀ।
ਹਾਂਜੀ, 75 ਦੀ ਹੋ ਜੂ ਮਾਨਦਾਨ।
75 ਦੀ ਦੇ ਦਾਂਗੇ ਵੀਰੇ ਜੀ। ਕਰ ਦਾਂਗੇ 2000 ਦਾ ਵੀਰ, ਕਰ ਦਾਂਗੇ ਵੀਰੇ।
ਛੱਡ ਦਈਏ ਮੈਂ ਤਾਂ ਹੌਸਲਾ, 3000 ਛੱਡ ਦੋ ਜੀ।
ਧੱਕਾ ਹੋ ਜੂ ਫਿਰ ਬਹੁਤਾ ਵੀਰ ਜੀ। ਚਲੋ 72,000 ਦੀ ਦੇ ਦਾਂਗੇ ਵੀਰੇ ਜੀ, ਦੇ ਦਾਂਗੇ।
72,000 ਦੀ ਵੱਛੀ ਆ ਗਈ, ਟੌਪ ਕਲਾਸ ਜਿਹਨੂੰ ਆਂਦੇ ਆ। ਕਿ ਥਣ ਥੁਣ ਦਿਖਾ ਦੇ ਬਿਲਕੁਲ ਐ, ਅਡਰ ਦੀ ਕੁਆਲਿਟੀ ਦਿਖਾ ਦੇ।
ਹਾਂਜੀ
ਹਲੇ 15 ਦਿਨ ਕੱਚੀ ਆ ਹਲੇ, ਬਾਕੀ ਜਿਹੜਾ ਤਿਆਰ ਹੋ ਕੇ ਤੁਰਨਾ ਵੀ ਔਖਾ ਹੋ ਜਾਊਗਾ ਇਹਦੇ ਕੋਲ।
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ
ਤੇ ਇੱਕ ਇੱਧਰ ਵੀ ਘੁਮਾ ਦੇ ਮੇਰਾ ਵੀਰ, ਪਿੱਛੋਂ ਅਡਰ ਉਡਰ ਦਿਖਾ ਦੇ ਮੇਰਾ ਵੀਰ।
ਹਾਂਜੀ।
75,000 ਮੁੱਲ ਆ ਤੇ 3000 ਛੋੜ, 72,000।
ਹਾਂ, 72,000 ਦੀ ਦੇ ਦਾਂਗੇ।
ਲਓ ਜੀ, 72,000 ਭਾ ਆ ਗਿਆ ਜੀ। ਅੱਗੇ ਆ ਗਈ ਫਿਰ।
ਅੱਗੇ ਆ ਗਈ ਝੋਟੀ ਬਾਈ, ਇਹ ਪਲੂਣ 4 ਦਿਨ ਕੱਟੀ ਆ ਵੀਰੇ ਦੀਆਂ।
ਲਓ ਜੀ, ਚਾਰ ਦੰਦ।
4 ਦਿਨ ਕੱਟੀ ਆ, ਪਹਿਲਾਂ ਕੱਟੀ ਨੇ ਤੇ ਪਰਸੋਂ 12 1 ਵਜੇ ਦੀ ਸੂਈ ਵੀਰੇ।
ਹਾਂਜੀ
ਬਿਲਕੁਲ ਬਿਲਕੁਲ ਗਿੱਲੇ ਨਾੜੂ ਤੇ ਬੱਚਾ ਦਿੰਦੀਆਂ ਤੇ ਠੰਡੀ ਦਾ ਕੋਈ ਮੁੱਲ ਨਹੀਂ ਭਾਈ।
ਹਾਂਜੀ ਹਾਂਜੀ।
ਕੱਟੀ ਥੱਲੇ ਐਦਾਂ ਹੀ ਥਾਪੀ ਤੇ ਐਦਾਂ ਹੀ ਬਹਿ ਜਾਓ ਭਾਈ, ਜਿਹੜੀ ਗੱਲ ਇੰਨੀ ਠੰਡੀ ਕੋਈ ਹਿਸਾਬ ਨਹੀਂ ਦੀ ਦਾਦੀਆਂ।
ਲਓ ਜੀ, ਠੰਡੀ ਸੀਲ ਆ ਗਈ ਜੀ। ਤੇ ਬਾਕੀ ਚਵਾ ਫਸਮਾ ਕਿਦਾਂ ਜੀ ਦੂਜੇ ਦਾ?
ਹਾਂਜੀ ਹਾਂਜੀ। ਮੈਂ ਨਾ ਓਕੇ ਵੀਰੇ, ਵਧੀਆ। ਇਹ ਵੀ 10 11 ਕਿਲੋ ਬੋਲੀ ਤੇ ਚੱਲੀ ਵੀਰੇ ਦੀਆਂ।
10-11 ਕਿਲੋ ਦੇ।
ਹਾਂਜੀ ਹਾਂਜੀ।
ਤੇ ਖੋਲ ਕੇ ਤੋਰਦੇ ਫਿਰ ਬੱਗੀ ਵੀਰੇ ਨੂੰ।
ਹਾਂਜੀ ਹਾਂਜੀ।
10-11 ਕਿਲੋ ਤੇ ਚੱਲੀ ਆ ਤੇ ਖੋਲ ਕੇ ਤੋਰਦੇ। ਪਿੱਠ ਪੂੜੇ ਦੀ ਬਹੁਤ ਚੰਗੀ ਆ।
ਹਾਂਜੀ ਹਾਂਜੀ।
ਬਾਕੀ ਜੇ ਸਿੰਗ ਦੀ ਗੱਲ ਕਰ ਲਈਏ, ਸਿੰਗ ਕੁਆਲਿਟੀ ਬਹੁਤ ਚੰਗੀ ਆ। ਤੇ ਇਹਦੇ ਮਗਰ ਕੱਟੀ ਆ ਗਈ ਜੀ ਜੀ।
ਕੱਟੀ ਮਗਰ ਤੇ।
ਲਓ ਜੀ, ਕੱਟੀ ਆ ਗਈ, ਡਬਲ ਫਾਇਦਾ ਹੋ ਗਿਆ ਜੀ।
ਹਾਂਜੀ ਹਾਂਜੀ।
ਕੱਟੀ ਆ ਗਈ ਮਗਰ। ਬਾਕੀ ਦਿਖਾ ਦੇ ਮੇਰਾ ਵੀਰ, ਪਿੱਠ ਪੂੜਾ ਦਿਖਾ ਦੇ, ਅਡਰ ਦੀ ਕੁਆਲਿਟੀ ਦਿਖਾ ਦੇ, ਥਾਪੋਂ ਦੀ ਕੁਆਲਿਟੀ, ਬਿਲਕੁਲ ਨੋਕ ਵਾਲਾ ਥਣ ਆ ਗਿਆ। ਲੈ ਆ ਬਾਈ, ਲੈ ਆ। ਬਾਕੀ ਫੇਸ ਫੂਸ ਦਿਖਾ ਦੇ ਮੇਰਾ ਵੀਰ, ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ। ਤੇ ਕਿੰਨਾ ਕੁ ਚਵਾ ਜਾਏਗੀ ਜੀ ਦੁੱਧ ਫਿਰ?
ਵੀਰੇ ਝੋਟੀ ਦੁੱਧ 15 ਕਿਲੋ ਚਵਾ ਦਊਗੀ ਆਰਾਮ ਨਾਲ। ਅੱਜ ਪਰਸੋਂ ਦੀ ਸੂਈ ਥੱਲੇ ਮਤਲਬ ਵੀ 10 11 ਕਿਲੋ ਬੋਲੀ ਤੋਂ ਚੱਲ ਪਈ ਤੁਸੀਂ।
ਚੱਲ ਫਿਰ
ਅੱਜ ਬੋਲ ਐ ਸਾਰੀ ਸਾਫ਼ ਕਰਤੀ, ਖਾਲੀ ਖਾਲੀ ਕਰਤੀ ਵੀਰੇ ਦੀ।
ਸਾਫ਼ ਕਰਤੀ ਆ। ਤੇ ਕਿੰਨੇ ਦੀ ਹੋ ਜੂਗੀ ਫਿਰ ਬਾਈ ਜੀ?
ਇਹ ਵੀਰੇ 1 ਲੱਖ ਦੀ ਦਿੰਦਾ, ਇਹ ਵੀ 75 ਦੀ ਦੇ ਦਾਂਗੇ ਵੀਰੇ ਦੀ।
1.75 ਦੀ ਹੋ ਜੂ ਮਾਨਦਾਨ?
1.75 ਦੀ ਦੇ ਦਾਂਗੇ ਵੀਰੇ। ਕਰ ਦਾਂਗੇ 2000 ਦਾ ਵੀਰੇ ਮਾਨਤਾਨ ਦੀ।
70 ਦੀ ਕਰ ਦਈਏ ਮੈਂ ਤਾਂ।
ਚਲੋ ਦੇ ਦਾਂਗੇ, 70 ਦੀ ਦੇ ਦਾਂਗੇ ਵੀਰੇ।
ਲਓ ਜੀ, 1.70 ਦੀ ਦਿਖਾ ਦੇ।
1.70 ਦੀ ਦੇ ਦਾਂਗੇ।
15 ਕਿਲੋ ਵਾਲੀ ਝੋਟੀ ਦਿਖਾ ਦੇ, ਪਿੱਠ ਪੂਰਾ ਦਿਖਾ ਦੇ ਮੇਰਾ ਵੀਰ।
ਹਾਂਜੀ ਹਾਂਜੀ।
ਤੇ ਹੁਣ ਜਿਹੜਾ ਵਾ 12-13 ਕਿਲੋ ਤੋਂ ਸਟਾਰਟਿੰਗ ਦੁੱਧ ਆ ਤੇ 15-16 ਕਿਲੋ ਯਾਰ ਮਾਨਾ ਚ ਵਾਜੇਗੀ ਜਿੱਦੀ ਭਾਜੀ ਨੇ ਕਹਿੰਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਭਾਜੀ।
ਤੇ ਬਾਕੀ ਇੱਕ ਵਾਰੀ ਦਿਖਾ ਦੇ, ਫੇਸ ਫੂਸ ਦਿਖਾ ਦੇ ਇੱਕ ਵਾਰੀ ਮੇਰਾ ਵੀਰ। ਤੇ ਹੋਰ ਕੋਈ ਦਿਖਾਉਣੀ ਹੈ ਵੀ ਬਾਈ ਜੀ?
ਬਾਕੀ ਆਹ ਨਾ ਝੋਟੀ ਆਪਣੇ ਕੋਲ ਬਾਹਲੀ ਸਪੈਸ਼ਲ ਇੱਕ ਆਈ, ਇਹ ਹੁਣ ਇਹ ਬਈ ਵੇਗੀ ਨਹੀਂ ਆਪਣੇ ਕੋਲ ਦੀਆਂ।
ਹਾਂਜੀ। ਅੱਛਾ ਜੀ, ਸੇਲ ਕਰਤੀ ਆ।
ਹਾਂ, ਸੇਲ ਹੋ ਗਈ ਬਈ ਦੀਆਂ।
ਠੀਕ ਹੈ ਜੀ, ਇਹ ਵੀ ਦਿਖਾ ਦੇ ਮੇਰਾ ਵੀਰ। ਇਹ ਸੇਲ ਹੋ ਗਈ ਹੈ ਝੋਟੀ, ਬਿਲਕੁਲ ਤਾਜੀ ਸੂਈ ਸਵਾਈ ਆ।
ਇਹ ਵੀ ਐ। ਹਾਂਜੀ ਹਾਂਜੀ। ਹਾਂਜੀ।
ਤੇ ਇਹ ਕੱਲ ਦੀ ਸੂਈ ਹੈ ਜੀ?
ਕੱਲ ਸੂਈ ਹੈ ਵੀਰੇ ਦੀਆਂ।
ਲਓ ਜੀ,
ਮੈਂ ਨਾ ਦੋ ਪਾਸੇ ਐ ਨਾੜਾ ਨਾੜਾ ਨੇ ਭਰੀ ਪਈ ਜਿਹੜੀ ਗੱਲ ਕਰਨਾ ਜੀ।
ਲਓ ਜੀ, ਨਾੜਾਂ ਵਾਲੀ ਕੁਆਲਿਟੀ ਦਿਖਾ ਦੇ ਮੇਰਾ ਵੀਰ, ਇਧਰੋਂ ਦਿਖਾ ਦੇ ਮੇਰਾ ਵੀਰ ਚੱਡਾ।
ਐਨੂੰ ਕਰਾਂ ਤੇ ਇਹ ਸਾਡਾ ਗੁਰੂ ਕਹਿੰਦਾ ਹੁੰਦਾ ਵੀ ਜਿਹੜੀ ਨਾੜਾਂ ਵਾਲੀ ਝੋਟੀ ਨਾ, ਕਦੇ ਥੋੜੀ ਕੀਤਾ ਬਾਈ ਮਾੜੀ ਨਹੀਂ ਨਿਕਲਦੀ ਤਦੀਆਂ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਤੇ ਨਾੜਾਂ ਵਾਲੀ ਮੈਂ ਜਦੋਂ ਭਾਈ ਵੇਚ ਲਈ ਦੀ ਆਪਾਂ 10,000 20,000 ਰੁਪਏ ਗੁਰੂ ਦੇ ਆਖੇ ਲਾ ਕੇ ਉਦਾਂ ਮਹਿੰਗੀ ਲੈ ਲਈ ਦੀ ਦਿੰਦੀ ਵੀਰੇ ਤੁਸੀਂ।
ਮਹਿੰਗੀ ਲੈ ਲਈ ਜੀ।
ਹਾਂਜੀ ਹਾਂਜੀ।
ਲਓ ਜੀ, ਅਡਰ ਦੀ ਕੁਆਲਿਟੀ ਇੱਕ ਵਾਰੀ ਪਿੱਛੋਂ ਵੀ ਦਿਖਾ ਦੇ ਮੇਰਾ ਵੀਰ। ਤੇ ਬਾਕੀ ਥਣ ਜਿਹੜਾ ਨੋਕ ਵਾਲਾ ਲੱਗਾ ਵਾ, ਤੇ ਦੁੱਧ ਵੀ ਚੰਗਾ ਚਵਾ ਜੇਗੀ, ਤੇ ਪਿੱਠ ਪੂਰਾ ਵੀ ਬਹੁਤ ਚੰਗਾ ਵਾ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਇਹ ਸੇਲ ਕਰਤੀ ਬਾਈ, ਫਿਰ ਇਹਦਾ ਮੁੱਲ ਦਾ ਕੀ ਹੈ ਨਾ?
ਹਾਂ, ਦੰਦੋਂ ਚਾਰ ਦੰਦ ਆ ਬਾਈ, ਇਹ ਸੇਲ ਹੋ ਗਈ ਬਈ ਜੀ।
ਸੇਲ ਹੋ ਗਈ ਆ।
ਹਾਂ, ਸੇਲ ਹੋ ਗਈ।
ਹੋਰ ਬਾਈ ਜੀ ਫਿਰ?
ਹਾਂ, ਵਧੀਆ ਵਧੀਆ ਜੀ।
ਤੇ ਹੋਰ ਸੁਣਾਓ ਤੁਸੀਂ ਕੋਈ ਨਵੀਂ ਤਾਜ਼ੀ?
ਬਾਹ ਠੀਕ ਹੈ, ਠੀਕ ਠਾਕ ਹੈ ਜੀ।
ਤੇ ਮਤਲਬ ਝੋਟੀਆਂ ਦਾ ਮਤਲਬ ਜਿਹੜੀਆਂ ਬਾਕੀ ਆ, ਉਹ ਬਾਕੀ ਤੁਹਾਨੂੰ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਝੋਟੀਆਂ।
ਬਾਕੀ ਅੰਦਰ ਹੈਗੀ ਝੋਟੀ ਵੀ ਕੱਲ ਦਿਖਾਵਾਂਗੇ।
ਅੱਛਾ ਜੀ।
ਹਾਲੇ ਥੋੜ੍ਹਾ ਮਾਲ ਥੋੜਾ ਥੱਕਾ ਟੁੱਕਾ ਹੈ।
ਥੱਕਾ ਟੁੱਟਾ ਆਇਆ। ਇੱਕ ਦੀਆਂ ਮਾਲ ਦਿਖਾ ਦੇ, ਆਹ ਝੋਟੀ ਇੱਕ ਦਿਖਾ ਦੇ ਮੇਰਾ ਵੀਰ। ਲਓ ਲਓ ਜੀ, ਲਓ ਜੀ, ਝੋਟੀ ਹੀਰਾ ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਆ ਕੱਟੀ। ਹਾਂਜੀ ਜੀ।
ਆ ਬਾਕੀ ਵੀਰ, ਲਓ ਜੀ, ਇੱਕ ਵਾਰੀ ਫੇਰ ਖੋਲ ਕੇ ਝੋਟੀ ਆਪਾਂ ਦਿਖਾ ਦਿੰਦੇ ਹਾਂ ਸਪੈਸ਼ਲ। ਝੋਟੀ ਤੇ 5 ਲੱਖ ਦੀ ਆ ਤੇ 3 ਲੱਖ ਦੀ ਝੋਟੀ ਬਾਈ ਨੇ ਆਂਦੇ ਬਿਲਕੁਲ ਨੋ ਜੈਡ।
5000 ਛੋੜ ਕਰਕੇ 2,95,000 ਦੀ ਦਵਾਂਗੇ ਵੀਰੇ ਤੁਸੀਂ।
ਲਓ ਜੀ, 295 ਦੀ, 5000 ਰੁਪਏ ਛੋੜ ਦਿਓ।
295 ਦੀ। ਹਾਂਜੀ।
ਲਓ ਜੀ, ਝੋਟੀ ਦਿਖਾ ਦੇ ਮੇਰਾ ਵੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਇਹ ਜਿਹੜਾ ਟਾਈਮੋ ਟਾਈਮ ਤੁਰਨਾ ਵੀ ਔਖਾ ਹੋ ਜਾਏਗਾ ਝੋਟੀ ਕੋਲ। ਥਣ ਦੀ ਗੱਲ ਕਰ ਲਈਏ, ਨੋਕ ਵਾਲਾ ਥਣ ਆ ਗਿਆ ਇਹਨੂੰ। ਪੇਟ ਪੂਰਾ ਬਹੁਤ ਚੰਗਾ ਵਾ। ਲੈ ਵੀ ਝੋਟੀ ਦਿਖਾ ਦੇ ਆ ਕਰੀ, ਘੁਮਾ ਦੇ ਬਾਈ ਓਏ। ਇਹ ਫੇਸ ਕੁਆਲਿਟੀ ਦਿਖਾ ਦੇ ਮੇਰਾ ਵੀਰ। ਇੱਧਰ ਲਿਆ ਕੈਮਰਾ ਮੇਰਾ ਵੀਰ, ਇੱਧਰ ਦੇ, ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਦਿਖਾ ਦੇ ਮੇਰਾ ਵੀਰ। ਇੱਧਰ ਦਿਖਾ ਮੇਰਾ ਜਾ ਕੇ ਝੋਟੀ ਹੈ ਜਿਹਨੂੰ ਬਰੀਡ ਆਂਦੇ ਨੇ। ਮਤਲਬ ਐ ਸਿਰ ਤੋਂ ਲੈ ਕੇ, ਜੇ ਅੱਗੋਂ ਦੀ ਗੱਲ ਕਰ ਲਈਏ, ਇਹਦੀ ਹਿੱਕ ਦੀ ਗੱਲ ਕਰ ਲਈਏ ਤੇ ਬਿਲਕੁਲ ਐ ਪਤਲੀ ਹਿੱਕ ਵਾਲੀ ਝੋਟੀ ਜਿਹਨੂੰ ਕਹਿੰਦੇ ਨੇ।
ਇੱਥੇ ਮਾਰ ਦੇ ਬੱਚਾ।
ਵੇਖ ਫੇਰ ਦਿਖਾ ਦੇ ਮੇਰਾ ਵੀਰ। ਲਓ ਜੀ, ਲਓ ਜੀ, ਜਗਦੀਪ ਝੋਟੀ ਟੌਪ ਕਲਾਸ,
ਬਾਕੀ ਵੀਰੇ ਸਭ ਤੋਂ ਇਹਦੀ ਖੂਬੀ ਬੜੀ ਆ।
ਮੇਲੇ 'ਚ ਜਿੱਤਣ ਵਾਲੀ ਝੋਟੀ ਆ।
ਨਹੀਂ ਤਾਂ ਮਈਆਂ ਥੋੜੀ ਕਿਤੇ ਮੂੰਹ ਹੀ ਨਹੀਂ ਫੜਾਉਂਦੀਆਂ।
ਹਾਂਜੀ,
ਇੰਨੀ ਕੁ ਕਰਮ ਵਾਲੀ ਹੈ ਜੀ, ਇੱਕੋ ਹੱਥ ਨਾਲ ਬਾਈ ਜੋ ਮਰਜ਼ੀ ਸਮਾਨ ਦੇ ਸਕਦੇ ਜੀ।
ਲਓ ਜੀ, ਲਓ ਜੀ, ਮੇਨ ਗੱਲ ਆ ਗਈ ਬਿਲਕੁਲ ਸੀਲ ਠੰਡੀ।
ਹਾਂਜੀ ਹਾਂਜੀ। ਹਾਂਜੀ।
ਤੇ ਭਾਅ ਵੀ ਅੱਜ ਬਾਈ ਜਿਹੜਾ ਜਾਇਜ਼ ਕੀਤਾ ਇਹਦਾ, ਜਾਇਜ਼ 2,95,000।
2,95,000 ਦੀ ਦੇ ਦਾਂਗੇ ਵੀਰੇ ਜੀ।
ਹੋਰ ਫਿਰ ਜਗਦੀਪ ਜੀ ਠੀਕ ਠਾਕ ਬਾਈ ਜੀ?
ਵਾਹ, ਵਧੀਆ ਵਧੀਆ ਵੀਰੇ ਜੀ। ਹਾਂ, ਵਧੀਆ ਵੀਰੇ ਜੀ।
ਤੇ ਐਡਰੈਸ ਦੱਸ ਦੇ ਆਪਣਾ ਫਿਰ।
ਐਡਰੈਸ ਵੀ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ ਪੈਂਦਾ।
ਹਾਂਜੀ ਹਾਂਜੀ ਬਾਈ ਜੀ।
ਅੰਮ੍ਰਿਤਸਰ ਦੇ ਇੱਥੋਂ ਆਪਾਂ ਨੂੰ 30-32 ਕਿਲੋਮੀਟਰ ਪੈਂਦਾ।
ਹਾਂਜੀ, ਵਿਚਕਾਰ ਆ ਗਏ ਆਪਾਂ।
ਬਟਾਲਾ ਵੀ 24-25 ਕਿਲੋਮੀਟਰ ਵੀਰੇ ਪੈਂਦਾ। ਵਿਚਕਾਰ ਦੇ ਆ ਗਏ ਵੀਰੇ। ਬਾਕੀ Jagdeep dairy farm ਪਿਆਰ ਕਰਨ ਵਾਲੇ ਸਾਰਿਆਂ ਵੀਰੇ ਪਤਾ ਹੀ ਹੈ ਜਿਹੜੀ ਗੱਲ ਕਰਨ ਵਾਲੀ ਹੈ।
ਲੈ ਜੀ ਸਰ। ਹਾਂਜੀ ਹਾਂਜੀ ਹਾਂਜੀ।
ਬਾਕੀ ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਆ ਕਰੋ ਵੀਰੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰੇ।
ਹੋਰ ਬਾਈ ਜੀ?
ਹਾਂ, ਵਧੀਆ ਵਧੀਆ ਵੀਰੇ।
ਬਾਕੀ ਮੇਰੇ ਭਰਾ ਦੇ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਜ਼ਰੂਰ ਕਰਿਆ ਕਰੋ ਸਰ।
ਇਹ ਆ ਵੀ ਹਰ ਹਰ ਵੀਰ ਭਰਾ ਦਾ ਫਾਇਦਾ ਇਹ ਵੀਡੀਓ ਵੱਧ ਤੋਂ ਵੱਧ ਚੱਲੇ, ਕੋਈ ਚੰਗੀ ਤੋਂ ਚੰਗੀ ਟੌਪ ਕਲਾਸ ਝੋਟੀ ਜਿਹੜੀ ਦੇਖ ਸਕੇ ਕੋਈ।
ਹਾਂਜੀ ਵੀਰੇ ਜੀ।
ਤੇ ਮੇਰਾ ਵੀ ਇਹ ਆ ਵੀ ਵੀਡੀਓ ਵੇਖਣ ਦੀ ਇਹ ਬੇਨਤੀ ਹੈ ਵੀ ਝੋਟੀਆਂ ਦੀਆਂ ਜਿਹੜੀ ਵੀਡੀਓ ਇਹ ਕਰੀ ਜ਼ਰੂਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਹਾਂਜੀ ਵੀਰੇ ਜੀ।
ਮਤਲਬ ਕੋਈ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਬਾਕੀ ਇਹ ਆ ਵੀ ਰੇਟ ਦੀ ਗੱਲ ਜਦੋਂ ਆਪਾਂ ਕਰਦੇ ਆ ਵੀ ਕਈ ਵਾਰ ਵੀਰ ਭਰਾ ਅੱਧ 'ਚ ਵੇਖ ਕੇ ਤੇ ਉਸ ਕਮੈਂਟ ਕਰਦੇ ਆ ਵੀ ਰੇਟ ਜ਼ਿਆਦਾ। ਰੇਟ ਪਹਿਲਾਂ ਝੋਟੀ ਦੀ ਕੁਆਲਿਟੀ ਦੇਖਿਆ ਕਰੋ ਤੇ ਫਿਰ ਕਮੈਂਟ ਕਰਿਆ ਕਰੋ ਮੇਰਾ ਜੀ। ਇਧਰੋਂ ਜੇ ਦੇਸੀ ਫੜ ਕੇ ਆਪਾਂ ਕਰ ਦਈਏ, ਕੋਈ 50 ਦੀ ਆ ਗਈ, 60 ਦੀ ਆ ਗਈ, 70 ਦੀ ਆ ਗਈ, ਉਹ ਤੇ ਫਿਰ ਦੇਸੀ ਦਾ ਮੁੱਲ ਤੁਹਾਨੂੰ ਪਤਾ, ਦੇਸੀ ਦਾ 50 60 70 ਲੱਖ ਤੋਂ ਥੱਲੇ ਥੱਲੇ ਝੋਟੀ ਜਿਹੜੀ ਮਿਲ ਜਾਂਦੀ ਆ। ਤੇ ਜੇ ਆਪਾਂ ਟੌਪ ਕਲਾਸ ਝੋਟੀ ਲੈਣੀ ਆ ਤੇ ਫਿਰ ਇਹਦੇ ਪੈਸੇ ਲਾਉਣੇ ਪੈਣਗੇ। ਸਹੀ ਗੱਲ ਜੀ?
ਠੀਕ ਹੈ, ਠੀਕ ਹੈ ਵੀਰੇ ਜੀ।
ਹਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।